ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿਸ ਕਦਰ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਦੇ ਰੂਪ 'ਚ ਹੁੰਗਾਰਾ ਮਿਲ ਰਿਹਾ, ਲੋਕ ਆਪ ਮੁਹਾਰੇ ਉਹਨਾਂ ਨਾਲ ਜੁੜ ਰਹੇ ਨੇ। ਕੱਲ ਆਪਾਂ ਖਬਰ ਵੀ ਕੀਤੀ ਸੀਗੀ ਵੀ ਭਰਤੀ ਜਿਹੜੀ ਆ ਉਹ ਲਗਭਗ 20 ਲੱਖ ਤੋਂ ਵੱਧ ਦਾ ਅੰਕੜਾ ਜਿਹੜਾ ਉਹ ਛੂਹ ਚੁੱਕੀ ਆ। ਹੁਣ ਸਵਾਲ ਇਹ ਹੈ ਵੀ ਸੁਖਬੀਰ ਬਾਦਲ ਹੋਣਾਂ ਦਾ ਧੜਾ ਇਹ ਗੱਲ ਕਹਿੰਦਾ ਸੀ ਵੀ ਇਹ ਇੱਕ ਨਵਾਂ ਜਿਹੜਾ ਧੜਾ ਉਹ ਬਣਾਉਣਗੇ। ਜਿਸ ਕਦਰ ਹੁੰਗਾਰਾ ਮਿਲ ਰਿਹਾ, ਕੀ ਪੰਜ ਮੈਂਬਰੀ ਕਮੇਟੀ ਨਵਾਂ ਧੜਾ ਬਣਾਊਗੀ ਜਾਂ ਫਿਰ ਜਿੱਦਾਂ ਆਦੇਸ਼ ਹੋਏ ਸੀਗੇ ਵੀ ਨਵੀਂ ਭਰਤੀ ਕਰਕੇ, ਨਵੀਂ ਡੈਲੀਗੇਸ਼ਨ ਚੁਣ ਕੇ, ਨਵਾਂ ਪ੍ਰਧਾਨ ਚੁਣ ਕੇ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤਾ ਜਾਏਗਾ? ਦੂਜਾ ਸਵਾਲ ਇਹ ਹੈ ਵੀ 18 ਮਈ ਨੂੰ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਮੁੜ ਗੱਲਬਾਤ ਹੋਏਗੀ, ਜੰਗਬੰਦੀ ਨੂੰ ਲੈ ਕੇ ਹੋਏਗੀ, ਪਰ ਉਹਦੇ ਵਿੱਚ ਡੱਲਾ ਸਾਹਿਬ ਦੋ ਬੜੀਆਂ ਅਹਿਮ ਗੱਲਾਂ ਨੇ। ਇੱਕ ਹੈ ਸਿੰਧੂ ਜਲ ਸਮਝੌਤਾ ਤੇ ਦੂਜੀ ਹੈ ਸ਼ਿਮਲਾ ਟ੍ਰੀਟੀ, ਸ਼ਿਮਲਾ ਸਮਝੌਤਾ ਜਿਹੜਾ। ਇਹਨਾਂ ਦੇ ਉੱਤੇ ਵੀ ਤੁਹਾਤੋਂ ਜਾਣਦੇ ਆ ਵੀ ਇਹਨਾਂ ਮਾਮਲਿਆਂ ਨੂੰ ਜਿਹੜੇ ਪਿਛਲੇ ਸਮਝੌਤੇ ਹੋਏ ਰੱਦ ਕਰਕੇ ਹੁਣ ਇਸ ਖਿੱਤੇ ਦੇ ਵਿੱਚ ਨਵੇਂ ਸਮਝੌਤੇ ਹੋਣਗੇ, ਇਹਨਾਂ ਦੋਵਾਂ ਦੇਸ਼ਾਂ ਦੇ ਦਰਮਿਆਨ ਨਵੀਆਂ ਸੰਧੀਆਂ ਹੋਣਗੀਆਂ ਤਾਂ ਜੋ ਮੁੜ ਕੇ ਇਹੋ ਜਿਹੀ ਸਥਿਤੀ ਇਹਨਾਂ ਦੋਵਾਂ ਦੇਸ਼ਾਂ ਦੇ ਦਰਮਿਆਨ ਨਾ ਬਣੇ, ਆਪਸੀ ਭਾਈਚਾਰਾ ਉਹ ਵਧੇ। ਪਰ ਸਭ ਤੋਂ ਪਹਿਲਾਂ ਇਹੀ ਗੱਲ ਜੋ ਸਾਡੇ ਦਰਸ਼ਕ ਵੀ ਸਾਡੇ ਤੋਂ ਕਮੈਂਟਸ 'ਚ ਪੁੱਛਦੇ ਆ ਬਈ ਕੀ ਪੰਜ ਮੈਂਬਰੀ ਕਮੇਟੀ ਤੇ ਸੁਖਬੀਰ ਬਾਦਲ ਦੇ ਧੜੇ ਦਾ ਹੁਣ ਕੀ ਭਵਿੱਖ ਹੈ, ਕਿੱਦਾਂ ਅੱਗੇ ਵਧੇਗਾ akali dal?
ਦੇਖੋ, ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਉਹ ਤਾਂ ਬੜੀ ਤੇਜ਼ੀ ਨਾਲ ਸੰਦੀਪ ਜੀ ਚੱਲ ਰਹੀ ਹੈ, ਪਰ ਕੱਲ 17 ਤਰੀਕ ਨੂੰ ਮੋਗੇ ਦੇ ਵਿੱਚ ਇੱਕ ਵਾਰ ਫੇਰ ਰੈਲੀ ਨੁਮਾ ਸ਼ਕਲ ਦੇ ਵਿੱਚ ਭਰਤੀ ਹੋਣੀ ਹੈ। ਕੱਲ ਜਿਹੜੀ ਭਰਤੀ ਹੋਣੀ ਹੈ ਉਹ ਇੱਕ ਰੈਲੀ ਵਰਗਾ ਇਕੱਠ ਉੱਥੇ ਕੀਤਾ ਜਾਣਾ ਹੈ। ਇਹੀ ਕਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧੜਾ ਹੈ, ਇੱਕ ਵਾਰ ਫੇਰ ਮੈਂ ਵੇਖ ਰਿਹਾ ਸੀ ਉਹਨਾਂ ਦੇ ਯੂਥ akali dal ਦੇ ਪ੍ਰਧਾਨ ਦਾ ਬਿਆਨ ਆਇਆ, ਉਹ ਮਨਪ੍ਰੀਤ ਇਆਲੀ ਤੇ ਸਵਾਲ ਚੱਕ ਰਹੇ ਸੀ ਕਿ ਇਹ ਨਵੀਂ ਪਾਰਟੀ ਬਣਾਉਣਗੇ ਜਾਂ ਵੱਖਰਾ akali dal ਬਣਾਉਣਗੇ। ਮਤਲਬ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਤਾਕਤ ਜਿਸ ਰੂਪ ਦੇ ਵਿੱਚ ਬਣ ਗਈ, ਇਹਦੀ ਉਮੀਦ ਕਿਸੇ ਨੂੰ ਨਹੀਂ ਸੀ। ਜੰਗ ਵਰਗੇ ਮਾਹੌਲ ਦੇ ਵਿੱਚ ਵੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਨਹੀਂ ਰੁਕੀ। ਔਰ ਮੈਨੂੰ ਇਹ ਲੱਗਦਾ ਹੈ ਸੰਦੀਪ ਜੀ ਕਿ ਕੱਲ ਜਿਹੜੀ ਮੋਗੇ ਦੇ ਵਿੱਚ ਰੈਲੀ ਹੋਣੀ ਹੈ ਜਾਂ ਭਰਤੀ ਮੀਟਿੰਗ ਹੋਣੀ ਹੈ, ਭਰਤੀ ਰੈਲੀ ਹੋਣੀ ਹੈ, ਕੱਲ ਪੰਜ ਮੈਂਬਰੀ ਕਮੇਟੀ ਇੱਕ ਨਵਾਂ ਇਤਿਹਾਸ ਫੇਰ ਰਚਣ ਜਾ ਰਹੀ ਹੈ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਗਰਾਊਂਡ ਤੋਂ ਮਿਲ ਰਹੀਆਂ ਨੇ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਕੱਲ ਉਹ ਵਲੰਟੀਅਰ, ਉਹ ਵਰਕਰ, ਉਹ ਲੀਡਰਸ਼ਿਪ ਜਿਹੜੀ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਧੜੇ ਨਾਲ ਚੱਲਦੀ ਸੀ, ਉਹ ਕੱਲ ਖੁੱਲ ਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਰੈਲੀ ਦੇ ਵਿੱਚ ਵੀ ਨਜ਼ਰ ਆ ਸਕਦੀ ਹੈ। ਵੱਡੀ ਲੀਡਰਸ਼ਿਪ ਮੋਗਾ ਜ਼ਿਲ੍ਹਾ ਔਰ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੀ, ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪੰਚ ਸਰਪੰਚ ਜਿਹੜੇ ਕਿਸੇ ਵੇਲੇ shiromani akali dal ਸੁਖਬੀਰ ਬਾਦਲ ਦੇ ਧੜੇ ਨਾਲ ਰਹੇ ਨੇ, ਉਹ ਇੱਧਰ ਕੱਲ ਨਜ਼ਰ ਆ ਸਕਦੇ ਨੇ। ਇਸ ਤਰ੍ਹਾਂ ਦੇ ਦਾਅਵੇ ਪੰਜ ਮੈਂਬਰੀ ਕਮੇਟੀ ਨਾਲ ਜੁੜੇ ਲੋਕ ਜਿਹੜੇ ਕਰ ਰਹੇ ਨੇ। ਦੇਖੋ, Punjab ਦੇ ਵਿੱਚ shiromani Akali Dal Sukhbir Singh Badal ਦੇ ਧੜੇ ਵੱਲੋਂ ਇਹ ਦਾਅਵਾ ਸੀ ਕਿ ਉਹਨਾਂ ਨੇ 25, 26 ਜਾਂ 27 ਜਾਂ 28 ਲੱਖ ਭਰਤੀ ਕਰ ਲਈ, ਵੀ ਇੰਨੀ ਭਰਤੀ ਵਾਪਸ ਆ ਗਈ। ਜਦੋਂ ਹੁਣ ਅਸੀਂ ਪੰਜ ਮੈਂਬਰੀ ਦੀ ਗੱਲ ਕਰਦੇ ਹਾਂ ਤੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਵਾਪਸ ਆ ਗਈ ਹੋ ਕੇ, ਇਹ ਦਾਅਵਾ ਕੀਤਾ ਜਾ ਰਿਹਾ ਕਿ 20 ਲੱਖ ਦੇ ਕਰੀਬ ਜਾਂ ਥੋੜੀ ਬਹੁਤ ਜ਼ਿਆਦਾ ਭਰਤੀ ਵਾਪਸ ਆ ਚੁੱਕੀ ਹੈ। ਸੋ ਅਗਰ ਪੰਜ ਮੈਂਬਰੀ ਕਮੇਟੀ ਵੀ 20 ਲੱਖ ਤੋਂ ਵੱਧ ਦੀ ਭਰਤੀ ਵਾਪਸ ਲੈ ਚੁੱਕਿਆ ਹੈ ਤੇ 30 ਲੱਖ ਦੇ ਕਰੀਬ, 28-30 ਲੱਖ ਦੇ ਕਰੀਬ ਕੁੱਲ ਭਰਤੀ ਗਈ ਸੀ। ਹਜੇ ਸੰਦੀਪ ਜੀ 18 ਜੂਨ ਤੱਕ ਭਰਤੀ ਦੀ ਸੰਭਾਵਨਾ ਹੈ। ਅੱਜ 16 ਮਈ ਹੈ। ਇਹਦਾ ਮਤਲਬ ਹੈ ਜਿਹੜਾ ਅਗਲਾ ਇੱਕ ਮਹੀਨਾ ਹੈ, ਜਦੋਂ ਹੁਣ ਕਣਕ ਦੀ ਕਟਾਈ ਹੋ ਗਈ, ਜਿਹੜਾ ਅਗਲਾ ਇੱਕ ਮਹੀਨਾ ਹੈ ਜਿਹਦੇ ਵਿੱਚ ਕੱਲ ਤੋਂ ਭਰਤੀ ਦਾ ਇੱਕ ਨਵਾਂ ਜ਼ਿਲ੍ਹਾ ਪੱਧਰ ਦਾ ਸਿਲਸਿਲਾ ਸ਼ੁਰੂ ਹੋ ਰਿਹਾ। ਕੱਲ ਤੋਂ ਜਿੰਨੀਆਂ ਭਰਤੀਆਂ ਹੋਣੀਆਂ ਵੱਡੀਆਂ, ਉਹ ਜ਼ਿਲ੍ਹਾ ਪੱਧਰ ਦੇ ਸਮਾਗਮ ਹੋਣੇ ਨੇ ਔਰ ਕਈ ਕਈ ਹਲਕਿਆਂ ਦੇ ਸਾਂਝੇ ਭਰਤੀ ਦੇ ਪ੍ਰੋਗਰਾਮ ਹੋਣੇ ਨੇ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਨੇ। ਸੋ ਸੰਦੀਪ ਜੀ, ਮੈਨੂੰ ਇਹ ਲੱਗਦਾ ਕਿ ਦੋਹਾਂ ਧੜਿਆਂ ਦੇ ਵਿੱਚ, ਇੱਕ ਤਾਂ ਪੰਜ ਮੈਂਬਰੀ ਕਮੇਟੀ ਔਰ ਸੁਖਬੀਰ ਸਿੰਘ ਬਾਦਲ ਦਾ ਧੜਾ, ਅਗਲੇ ਜਿਹੜੇ 1-2 ਦਿਨ ਨੇ ਇਹ ਬਹੁਤ ਜ਼ਿਆਦਾ ਸਿਆਸਤ ਵਧਾਉਣ ਵਾਲੇ ਸਾਨੂੰ ਨਜ਼ਰ ਆਉਣਗੇ। ਜਿਸ ਤਰ੍ਹਾਂ ਨਾਲ ਇਲਜ਼ਾਮ ਲਾਇਆ ਜਿਹੜੇ ਮਿਸਟਰ ਝਿੰਜਰ ਨੇ shiromani Akali Dal ਦੇ, ਯੂਥ Akali Dal ਦੇ, ਕਿ ਇਹਨਾਂ ਨੇ ਨਵਾਂ Akali Dal ਬਣਾ ਲੈਣਾ ਹੈ, ਮਨਪ੍ਰੀਤ ਇਆਲੀ ਤੇ ਵੀ ਉਹ ਇਲਜ਼ਾਮ ਲਾ ਰਹੇ ਸੀ।
ਯੂਥ Akali Dal.
ਦੇਖੋ, ਸੁਖਬੀਰ ਸਿੰਘ ਬਾਦਲ ਦਾ ਧੜਾ ਇਸੇ ਕਰਕੇ ਰਿਐਕਟ ਕਰ ਰਿਹਾ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੂੰ। ਜਦੋਂ ਸੁਖਬੀਰ ਬਾਦਲ ਦੇ ਧੜੇ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਪੰਜ ਮੈਂਬਰੀ ਕਮੇਟੀ ਜੰਗ ਵਰਗੇ ਮਾਹੌਲ 'ਚ ਵੀ ਟਿਕ ਕੇ ਨਹੀਂ ਬੈਠੀ ਔਰ ਇਹਨਾਂ ਨੇ ਲਗਾਤਾਰ ਆਪਣੀ ਭਰਤੀ ਜਾਰੀ ਰੱਖੀ ਔਰ ਇਹਨਾਂ ਦੀ ਇੱਕ ਤੋਂ ਇੱਕ ਮੀਟਿੰਗਾਂ ਭਰਤੀ ਦੀਆਂ ਹੋ ਰਹੀਆਂ ਨੇ। ਔਰ ਕੱਲ ਦੀ ਮੋਗੇ ਦੀ ਜਿਹੜੀ ਭਰਤੀ ਹੈ, ਦੇਖੋ, ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਕਿ ਮੋਗੇ ਦੀ ਧਰਤੀ ਤੇ ਜਦੋਂ Akali Dal ਦਾ ਵੱਡਾ ਇਕੱਠ ਹੁੰਦਾ ਹੈ ਤੇ Akali Dal ਦੀ ਸਰਕਾਰ ਬਣ ਜਾਂਦੀ ਹੈ। ਜਦੋਂ ਆਟਾ ਦਾਲ ਸਕੀਮ ਸੀ, ਉਹ ਵੀ 2006 ਚ ਮੇਰਾ ਖਿਆਲ ਮੋਗੇ ਰੈਲੀ 'ਚ ਹੀ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨੀ ਸੀ। ਸੋ ਇਸ ਕਰਕੇ ਕੱਲ
ਮੋਗਾ ਰੈਲੀ ਤੇ Akali Dal ਪੰਜਾਬੀ ਪਾਰਟੀ ਵੀ ਮੋਗੇ ਦੀ ਧਰਤੀ ਤੇ ਹੀ ਬਣੀ ਸੀ।
ਉਸੇ ਰੈਲੀ 'ਚ ਹੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬੀ ਪਾਰਟੀ ਦਾ ਨਾਮ ਦਿੱਤਾ ਸੀ। ਉਸ ਤੋਂ ਬਾਅਦ ਜਦੋਂ 2012 ਦੀ ਚੋਣ ਤੋਂ ਪਹਿਲਾਂ ਜਾਂ ਸ਼ਾਇਦ ਉਸ ਤੋਂ ਬਾਅਦ ਦਿੱਤਾ ਹੋਵੇ ਨਾਮ ਪੰਜਾਬੀ ਪਾਰਟੀ, ਲੇਕਿਨ ਉਹਨਾਂ ਨੇ ਮੋਗੇ 'ਚ ਹੀ ਕਿਹਾ ਸੀ। ਹੁਣ ਸਵਾਲ ਇਹ ਹੈ ਕਿ ਕੱਲ ਜਿਹੜੀ ਮੋਗੇ ਦੀ ਭਰਤੀ ਰੈਲੀ ਹੈ, ਕਿ ਇਹ ਵੀ shiromani Akali Dal ਦੇ ਵਿੱਚ ਇੱਕ ਨਵੀਂ ਤਬਦੀਲੀ ਦੀ ਰੈਲੀ ਹੋਏਗੀ? ਉਂਝ shiromani Akali Dal 'ਚ ਤਬਦੀਲੀ ਤਾਂ ਆ ਚੁੱਕੀ ਹੈ। ਪੰਜ ਮੈਂਬਰੀ ਕਮੇਟੀ ਅਗਰ 20 ਲੱਖ ਦੇ ਕਰੀਬ ਭਰਤੀ ਹਾਸਲ ਕਰ ਚੁੱਕੀ ਹੈ ਭਰਤੀ ਹੋਣ ਤੋਂ ਬਾਅਦ, ਤੇ 8-10 ਲੱਖ ਕਾਪੀਆਂ ਹਜੇ ਹੋਰ ਭਰਤੀ ਦੀਆਂ ਗਈਆਂ ਹੋਈਆਂ, ਮਤਲਬ 30 ਲੱਖ ਤੇ ਅਗਰ ਪੰਜ ਮੈਂਬਰੀ ਕਮੇਟੀ ਦੀ ਭਰਤੀ ਪਹੁੰਚ ਗਈ ਹੈ, ਪਰਚੀਆਂ ਦਿੱਤੀਆਂ ਜਾ ਚੁੱਕੀਆਂ, ਤੇ shiromani akali dal ਤਾਂ 26-27 ਲੱਖ ਭਰਤੀ ਕਰਕੇ ਸੁਖਬੀਰ ਬਾਦਲ ਦਾ ਧੜਾ ਪ੍ਰਧਾਨ ਚੁਣ ਹਟਿਆ। ਇਹਨਾਂ ਨੇ ਹਜੇ 18 ਜੂਨ ਤੱਕ ਭਰਤੀ ਕਰਨੀ ਹੈ। ਇਹਦਾ ਮਤਲਬ ਹੈ akali dal ਦੀ ਅਸਲ ਤਾਕਤ, ਉਹਦਾ ਫੈਸਲਾ ਹੋਣਾ ਬਾਕੀ ਹੈ। ਇਹ ਕਹਿ ਦੇਣਾ ਕਿ ਪੰਜ ਮੈਂਬਰੀ ਕਮੇਟੀ ਨਵਾਂ akali dal ਬਣਾ ਲੂ, ਸੰਦੀਪ ਜੀ, ਮੈਂ ਹਜੇ ਇਸ ਗੱਲ ਨਾਲ ਸਹਿਮਤ ਨਹੀਂ।
ਡੱਲਾ ਸਾਹਿਬ, ਇੱਥੇ ਇੱਕ
ਹਜੇ ਤਾਂ ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਮੁਕੰਮਲ ਕਰ ਲਈ, ਜ਼ਿਲ੍ਹਾ ਡੈਲੀਗੇਟ ਬਣਨੇ ਨੇ, ਸਟੇਟ ਡੈਲੀਗੇਟ ਬਣਨੇ ਨੇ, ਔਰ ਉਸ ਤੋਂ ਬਾਅਦ ਇਹਨਾਂ ਨੇ punjab ਦਾ ਪ੍ਰਧਾਨ ਚੁਣਨਾ ਹੈ। ਔਰ ਤੁਸੀਂ ਵੇਖੋ, ਹਜੇ shiromani akali dal ਦੇ ਨਾਮ ਨੂੰ ਲੈ ਕੇ ਹਜੇ ਬੜਾ ਕੁਝ ਹੋਣਾ ਹੈ। ਭਾਵੇਂ ਸੁਖਬੀਰ ਧੜਾ ਇਹ ਕਹਿ ਰਿਹਾ ਹੈ ਕਿ ਸਾਡੇ ਕੋਲੇ ਪਾਰਟੀ ਸਿੰਬਲ ਵੀ ਹੈ, ਸਾਡੇ ਕੋਲੇ ਸੰਵਿਧਾਨ, ਸਾਡੇ ਕੋਲੇ ਵਿਧੀ ਵਿਧਾਨ ਦੇ ਨਾਲ ਪਾਰਟੀ ਰਜਿਸਟਰਡ ਹੈ, ਪਰ ਹਜੇ ਬਹੁਤ ਕੁਝ ਹੋਣਾ ਹੈ। ਪੋਲੀਟੀਕਲ ਸਿਸਟਮ ਦੇ ਵਿੱਚ ਹਜੇ ਬਹੁਤ ਕੁਝ ਹੋਣਾ ਹੈ।
ਅੱਛਾ ਡੱਲਾ ਸਾਹਿਬ, ਸਵਾਲ ਲੈ ਲਓ ਇੱਕ ਛੋਟਾ ਜਿਹਾ ਸਵਾਲ। Punjab ਦੀ ਆਬਾਦੀ 2.75 ਕਰੋੜ ਦੀ ਆਬਾਦੀ ਹੈ। ਫਰਜ਼ ਕਰ ਲਓ 25 ਲੱਖ ਸੁਖਬੀਰ ਬਾਦਲ ਹੋਣੀ ਕਲੇਮ ਕਰਦੇ ਆ ਵੀ ਅਸੀਂ ਭਰਤੀ ਕਰ ਲਈ, 25 ਲੱਖ ਹੀ ਪੰਜ ਮੈਂਬਰੀ ਕਮੇਟੀ ਕਰ ਲੈਂਦੀ, ਇਹ 50 ਲੱਖ ਹੋ ਗਿਆ ਨਾ। ਇਹਦੇ ਚੋਂ ਕੁਝ ਬੰਦੇ ਉਹ ਵੀ ਹੋਣਗੇ ਜਿਨ੍ਹਾਂ ਨੇ ਸੁਖਬੀਰ ਬਾਦਲ ਹੋਣਾਂ ਦੀ ਪਰਚੀ ਵੀ ਕਟਾਈ ਹੋਏਗੀ ਤੇ ਇਹਨਾਂ ਦੀ ਵੀ ਕਟਾਈ ਹੋਏਗੀ। ਲੋਕ ਆਪ ਮੁਹਾਰੇ ਇਹਨਾਂ ਦੀ ਤੇ ਕਟਾ ਹੀ ਰਹੇ ਆ, ਇਹ ਤੇ ਮਤਲਬ ਤਸਦੀਕ ਹੁੰਦਾ ਹੀ ਹੈ ਇਹਨਾਂ ਦੇ ਵੀਡੀਓਜ਼ ਤੋਂ। ਅਗਰ ਕਿਸੇ ਪੋਲੀਟੀਕਲ ਪਾਰਟੀ ਨੂੰ ਐਡਾ ਵੱਡਾ ਹੁੰਗਾਰਾ ਮਿਲ ਰਿਹਾ ਹੋਵੇ ਤੇ ਫਿਰ ਉਹਨਾਂ ਨੂੰ ਆਪਣੀ ਲੜਾਈ ਜਾਂ ਜਿਹੜਾ ਮਨਮੁਟਾਵ ਉਹ ਖਤਮ ਕਰ ਦੇਣਾ ਚਾਹੀਦਾ। ਫਿਰ ਤਾਂ ਇਹ ਮੈਜੋਰਟੀ ਵੱਲ ਵੈਸੇ ਹੀ ਹੈ। ਜਦੋਂ ਤੁਹਾਨੂੰ 40-50 ਲੱਖ ਬੰਦਾ ਆਪ ਤੁਹਾਡੇ ਨਾਲ ਜੁੜਿਆ ਤੇ ਇਲੈਕਸ਼ਨਸ ਦੇ ਵਿੱਚ ਤੇ ਤੁਹਾਨੂੰ ਬਹੁਤ ਵੱਡਾ ਮੈਂਡੇਟ ਜਿਹੜਾ ਉਹ ਸਾਫ਼ ਨਜ਼ਰ ਆਉਂਦਾ, ਤੇ ਫਿਰ ਲੜਾਈ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ। ਕਿੱਦਾਂ ਦੇਖਦੇ ਹੋ?
ਨਹੀਂ ਸੰਦੀਪ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਅਗਰ ਕਿਸੇ ਵਿਅਕਤੀ ਨੇ ਦੋਵੇਂ ਪਾਸੇ ਆਪਣੀ ਭਰਤੀ ਕਰਾਈ ਹੋਏਗੀ ਤੇ ਫਿਰ ਦੋਵੇਂ ਧਿਰਾਂ ਜਦੋਂ ਭਰਤੀ ਨੂੰ ਆਨਲਾਈਨ ਕਰਨਗੀਆਂ, ਉਹ ਤਾਂ ਤਾਂ ਪਤਾ ਲੱਗੂਗਾ ਨਾ। ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ ਕਿ ਸੁਖਬੀਰ ਬਾਦਲ ਧੜੇ ਦੀ ਭਰਤੀ ਐਡੀ ਹੈ ਨਹੀਂ, ਇਹਨਾਂ ਦੀ ਭਰਤੀ ਬੋਗਸ ਹੈ, ਗਲਤ ਹੈ, ਇਹਨਾਂ ਕੋਲੇ ਸਬੂਤ ਹੈ ਨਹੀਂ, ਆਧਾਰ ਕਾਰਡ ਹੈ ਨਹੀਂ, ਪਛਾਣ ਪੱਤਰ ਹੈ ਨਹੀਂ। ਸੁਖਬੀਰ ਬਾਦਲ ਧੜੇ ਨੂੰ ਅਗਰ ਕਿਤੇ ਲੋੜ ਪਈ ਤੇ ਆਪਣੀ ਭਰਤੀ ਸਹੀ ਸਾਬਤ ਕਰਨੀ ਪੈ ਸਕਦੀ ਹੈ। ਸਾਡੇ ਦੇਸ਼ ਦੇ ਕਾਨੂੰਨੀ ਵਿਵਸਥਾ ਵੀ ਹੈ।
ਅੱਛਾ।
ਅਗਰ ਕੱਲ ਨੂੰ ਕਿਸੇ ਕੋਰਟ ਕਚਹਿਰੀ ਨੇ ਹੁਕਮ ਕਰਤਾ ਕਿ shiromani akali dal ਸੁਖਬੀਰ singh ਬਾਦਲ ਵਾਲਾ ਆਪਣੀ ਭਰਤੀ ਨੂੰ ਸਾਰਵਜਨਿਕ ਕਰੇ, ਉਹਨਾਂ ਦੀ ਭਰਤੀ ਦੀ ਜਾਂਚ ਕੀਤੀ ਜਾਵੇ, ਤੇ ਫਿਰ 25-26 ਲੱਖ ਬੰਦਿਆਂ ਦੇ ਆਧਾਰ ਕਾਰਡ ਜਾਂ ਆਇਡੈਂਟੀਟੀ ਕਾਰਡ ਜਾਂ ਪਛਾਣ ਹੋਣੀ ਵੀ ਚਾਹੀਦੀ ਹੈ ਨਾ, ਉਹ ਬੰਦੇ ਤਸਦੀਕ ਹੋਏ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਪੰਜ ਮੈਂਬਰੀ ਕਮੇਟੀ ਦੀ ਭਰਤੀ, ਅਗਰ ਇਹ ਕੱਲ ਨੂੰ 20 ਲੱਖ ਆਨਲਾਈਨ ਕਰ ਦਿੰਦੇ ਨੇ ਭਰਤੀ, ਤੇ ਫਿਰ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਇਸ ਕਰਕੇ ਆਨਲਾਈਨ ਕਰ ਰਹੇ ਹਾਂ ਕਿਉਂਕਿ ਸਾਡੀ ਭਰਤੀ ਜੈਨੂਅਨ ਹੈ, ਸਾਡੀ ਭਰਤੀ ਦੇ ਨਾਲ ਪਛਾਣ ਪੱਤਰ ਹੈ, ਵੈਰੀਫਿਕੇਸ਼ਨ ਹੈ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੈ। ਫਰਕ ਇਹ ਹੈ ਬੁਨਿਆਦੀ ਤੌਰ ਤੇ, ਹੁਣ ਜਦੋਂ ਇਹ ਆਨਲਾਈਨ ਕਰਨਗੇ ਪੰਜ ਮੈਂਬਰੀ ਕਮੇਟੀ ਵਾਲੇ ਆਪਣੀ ਭਰਤੀ, ਜਿਸ ਦਿਨ ਪੰਜ ਮੈਂਬਰੀ ਕਮੇਟੀ ਨੇ ਭਰਤੀ ਆਨਲਾਈਨ ਕਰਤੀ, ਮੰਨਿਆ ਇਹ ਜਾ ਰਿਹਾ ਸੰਦੀਪ ਜੀ ਕਿ 18 ਜੂਨ ਦੇ ਆਸ-ਪਾਸ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਆਨਲਾਈਨ ਕਰਨਾ ਸ਼ੁਰੂ ਕਰ ਦੂਗੀ। ਆਨਲਾਈਨ ਕਰਨਾ ਮਤਲਬ ਆਨਲਾਈਨ ਦਿਖਾਉਣੀ ਸ਼ੁਰੂ ਕਰ ਦੂਗੀ, ਵੈਬਸਾਈਟ ਦੇ ਉੱਤੇ ਭਰਤੀ ਪਾਉਣੀ ਸ਼ੁਰੂ ਕਰ ਦੂਗੀ ਵੀ ਘਰ ਬੈਠੇ ਲੋਕ ਦੇਖ ਲੈਣ ਵੀ ਕੌਣ-ਕੌਣ ਮੈਂਬਰ ਹੈ। ਅਸਲੀ ਲੜਾਈ ਸਿਆਸੀ ਉਸ ਦਿਨ ਸ਼ੁਰੂ ਹੋਣੀ ਹੈ ਜਦੋਂ ਪੰਜ ਮੈਂਬਰੀ ਕਮੇਟੀ ਨੇ ਆਪਣੀ ਭਰਤੀ ਦੇ ਸਾਰੇ ਸਬੂਤ ਆਨਲਾਈਨ ਰੱਖਤੇ। ਸੁਖਬੀਰ ਬਾਦਲ ਧੜੇ ਤੇ ਫਿਰ ਇਹ ਦਬਾਅ ਪਏਗਾ ਕਿ ਤੁਸੀਂ ਵੀ ਆਪਣੀ ਭਰਤੀ ਸ਼ੋਅ ਕਰੋ ਜੀ, ਕਰੋ ਤੁਸੀਂ ਵੀ ਆਪਣੀ ਭਰਤੀ ਆਨਲਾਈਨ। ਹਜੇ ਇਹ ਗੱਲ ਇੱਥੇ ਮੁੱਕਣੀ ਨਹੀਂ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ ਵੀ ਜੇ ਦੋਨਾਂ ਦੇ 50 ਲੱਖ ਹੋ ਗਏ, ਦੇਖੋ ਪੰਜ ਮੈਂਬਰੀ ਕਮੇਟੀ ਦੀ ਭਰਤੀ ਤਾਂ 25 30 ਲੱਖ ਤਾਂ ਕਹਿੰਦੇ ਉਹ ਸਾਡੇ ਭਰਤੀ ਚਲੀ ਗਈ, 20 ਲੱਖ ਮੁੜ ਆਈ। ਇਹਦਾ ਮਤਲਬ ਹੈ ਹਜੇ ਵੀ ਪੰਜ ਮੈਂਬਰੀ ਕਮੇਟੀ ਕੋਲੇ 18 ਜੂਨ ਤੱਕ 10, 15, 20 ਲੱਖ ਕਮੇਟੀ ਦੀ ਭਰਤੀ ਦੀ ਗੁੰਜਾਇਸ਼ ਹੈ। ਸੋ ਪੰਜ ਮੈਂਬਰੀ ਕਮੇਟੀ ਅਗਰ 30, 35 ਲੱਖ, 40 ਲੱਖ ਤੇ ਵੀ ਚਲੀ ਜਾਂਦੀ ਹੈ, 30 ਲੱਖ ਤੇ ਵੀ ਚਲੀ ਜਾਂਦੀ ਹੈ, ਤਾਂ ਸੁਖਬੀਰ ਬਾਦਲ ਧੜੇ ਨਾਲੋਂ ਅਗਰ ਵੱਧ ਚਲੀ ਜਾਂਦੀ ਹੈ, ਉਹ ਮਨੋਵਿਗਿਆਨਿਕ ਤੌਰ ਤੇ ਲੋਕਾਂ ਤੇ ਅਸਰ ਪਾਏਗੀ। ਸੁਖਬੀਰ ਬਾਦਲ ਧੜੇ ਨੂੰ ਸਬੂਤ ਦੇਣਾ ਪੈਣਾ ਸੰਦੀਪ ਜੀ ਆਪਣੀ ਭਰਤੀ ਦਾ, ਅਗਰ ਪੰਜ ਮੈਂਬਰੀ ਕਮੇਟੀ ਵਾਲੇ ਦਿੰਦੇ ਨੇ।
ਮੈਂ ਜਸਟ ਇਹੀ ਗੱਲ ਕਹਿਣ ਲੱਗਾ ਸੀਗਾ।
ਮੈਨੂੰ 30 ਸੈਕਿੰਡ ਦੇ ਦਿਓ, 30 ਸੈਕਿੰਡ ਦੇ ਦਿਓ। ਹੁਣ ਜਿਹੜੀ ਤੁਸੀਂ ਗੱਲ ਕਹੀ ਵੀ ਅਗਰ ਪੂਰੀ ਸਿੱਖ ਭਾਈਚਾਰੇ ਦੀ ਭਰਤੀ ਦੋਨਾਂ ਦੀ ਮਿਲਾ ਕੇ 40-50 ਹਜ਼ਾਰ ਹੁੰਦੀ ਹੈ, ਫਿਰ ਤਾਂ ਇਹ ਬਹੁਤ ਵੱਡੀ ਗੱਲ ਹੈ। ਬਿਲਕੁਲ, ਜਦੋਂ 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 ਸਿੱਖ ਭਾਈਚਾਰੇ ਨੇ ਇੱਕ ਪਾਸੜ ਵੋਟਾਂ ਪਾਈਆਂ, Punjab 'ਚ Akali Dal ਦੀ ਸਰਕਾਰ ਬਣੀ ਹੈ, ਭਾਵੇਂ Akali Dal ਦੀ ਬੀਜੇਪੀ ਨਾਲ ਮਿਲ ਕੇ ਬਣੀ ਹੋਵੇ। ਹੁਣ ਇੱਕ ਨਵੀਂ ਜਿਹੜੀ ਲੜਾਈ ਹੈ, ਅਗਰ ਦੋਵਾਂ ਦੀ ਭਰਤੀ, ਅਗਰ ਸੁਖਬੀਰ ਬਾਦਲ ਧੜਾ ਕਹਿੰਦਾ ਸਾਡੇ ਕੋਲੇ 25-26 ਲੱਖ ਦੀ ਭਰਤੀ, ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ ਸਾਡੇ ਕੋਲੇ 20 ਲੱਖ ਮੁੜ ਆਈ, ਅਫੀਸ਼ੀਅਲ ਉਹਨਾਂ ਨੇ ਹਜੇ ਕਹਿਣਾ ਹੈ, ਸੂਤਰ ਕਹਿੰਦੇ ਨੇ ਕਿ 20 ਲੱਖ ਮੁੜ ਆਈ, 30 ਲੱਖ ਤਾਂ ਗਈ ਹੈ ਨਾ, ਇਹ ਤਾਂ ਉਹ ਮੰਨਦੇ ਨੇ ਵੀ 30 ਲੱਖ ਭਰਤੀ ਗਈ, ਹਜੇ ਭਰਤੀ ਕਰਨੀ ਵੀ ਹੈ। ਇਹਦਾ ਮਤਲਬ ਹੈ ਇਹ ਦੋਵੇਂ ਭਰਤੀਆਂ ਦਾ ਟੈਸਟ ਹੋਏਗਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ। ਅਗਰ ਸੁਖਬੀਰ ਬਾਦਲ ਧੜੇ ਕੋਲੇ 25 ਲੱਖ ਹੈ ਔਰ ਇਹਨਾਂ ਕੋਲੇ ਵੀ 30, 35, 40 ਲੱਖ ਹੈ, ਤੇ ਭਰਤੀ ਤਾਂ ਸਿੱਖ ਭਾਈਚਾਰੇ ਦੀ ਹੋਈ ਹੈ ਨਾ। ਫਿਰ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਪਤਾ ਲੱਗੇਗਾ ਕਿ ਸੁਖਬੀਰ ਬਾਦਲ ਦਾ ਧੜਾ ਜਾਂ shiromani Akali Dal ਸੁਖਬੀਰ ਬਾਦਲ ਵਾਲਾ ਕਿੱਥੇ ਖੜਦਾ ਹੈ ਔਰ ਪੰਜ ਮੈਂਬਰੀ ਕਮੇਟੀ ਵਾਲੇ ਜਿਹੜੇ ਆਪਣੇ ਮੈਂਬਰ ਕੈਂਡੀਡੇਟ ਖੜੇ ਕਰਦੇ ਨੇ ਉਹ ਕਿੱਥੇ ਖੜਦੇ ਨੇ। ਸੋ ਜਿਹੜੀ ਧਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤੀ ਸੰਦੀਪ ਜੀ, ਅਗਰ ਪੰਜ ਮੈਂਬਰੀ ਕਮੇਟੀ ਵਾਲਾ ਪਾਸਾ shiromani ਕਮੇਟੀ ਜਿੱਤ ਗਿਆ ਤੇ ਫੇਰ ਲੋਕਾਂ ਨੇ ਇਹਨੂੰ ਹੀ Akali Dal ਦੇ ਤੌਰ ਤੇ ਪ੍ਰਵਾਨ ਕਰਨਾ ਹੈ। ਅਗਰ ਸੁਖਬੀਰ ਬਾਦਲ ਦਾ ਧੜਾ ਜਿੱਤ ਗਿਆ, ਫਿਰ ਸੁਖਬੀਰ ਬਾਦਲ ਨੂੰ ਕੌਮ ਨੇ ਆਪਣਾ ਲੀਡਰ ਪ੍ਰਵਾਨ ਕਰ ਲੈਣਾ ਵੀ ਅਸੀਂ ਤਾਂ ਐਸਜੀਪੀਸੀ ਵੀ ਸੁਖਬੀਰ ਬਾਦਲ ਨੂੰ ਦੇਤੀ। ਔਰ ਇੱਕ ਖਬਰ ਹੋਰ ਵੀ ਹੈ,
ਜੀ।
ਮੈਨੂੰ ਵੈਸੇ ਪਤਾ ਨਹੀਂ, ਮੈਂ ਕੋਸ਼ਿਸ਼ ਕਰ ਰਿਹਾ। ਮੈਂ ਕੱਲ ਉਹਨਾਂ ਦੇ ਇੱਕ ਲੀਡਰ ਨੂੰ ਵੀ ਟੈਲੀਫੋਨ ਕੀਤਾ, ਸੁਖਬੀਰ ਬਾਦਲ ਦਾ ਕੋਈ ਬਿਆਨ ਨਹੀਂ ਆ ਰਿਹਾ ਕਈ ਦਿਨਾਂ ਦਾ। ਹੁਣ ਮੈਨੂੰ ਨਹੀਂ ਪਤਾ ਸੁਖਬੀਰ ਬਾਦਲ ਇੰਡੀਆ 'ਚ ਨੇ, ਸੁਖਬੀਰ ਬਾਦਲ ਇੰਡੀਆ ਤੋਂ ਬਾਹਰ ਨੇ। ਉਹਨਾਂ ਦੇ ਪ੍ਰੈਸ ਨੋਟ ਜ਼ਰੂਰ ਆਉਂਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਦਾ ਬਿਆਨ ਸੋਸ਼ਲ ਮੀਡੀਆ ਤੇ ਆ ਜਾਂਦਾ ਹੈ। ਸੀਜ਼ ਫਾਇਰ ਵੇਲੇ ਉਹਨਾਂ ਨੇ ਸਵਾਗਤ ਕੀਤਾ ਸੀ ਨਰਿੰਦਰ ਮੋਦੀ ਦੇ ਫੈਸਲੇ ਦਾ ਕਿ ਤੁਸੀਂ ਸੀਜ਼ ਫਾਇਰ ਕਰ ਲਿਆ, ਜੰਗਬੰਦੀ ਕਰ ਲਈ। ਪਰ ਨਾ ਤਾਂ ਉਹ ਡੀਐਮਸੀ ਹਸਪਤਾਲ ਗਏ, ਜਿੱਥੇ ਫਿਰੋਜ਼ਪੁਰ ਦੇ ਇੱਕ ਪਰਿਵਾਰ ਦੇ ਘਰੇ ਜਿਹੜਾ ਡਰੋਨ ਡਿੱਗਿਆ ਸੀ ਪਾਕਿਸਤਾਨ ਦਾ, ਉਸ ਔਰਤ ਦੀ ਮੌਤ ਵੀ ਹੋਈ ਹੈ। ਨਾ ਉਹ ਹਸਪਤਾਲ ਗਏ, ਨਾ ਉਹ ਮਜੀਠਾ ਦੇ ਵਿੱਚ ਸ਼ਰਾਬ ਦਾ ਐਡਾ ਵੱਡਾ ਕਾਂਡ ਹੋ ਗਿਆ, ਨਾ ਉੱਥੇ ਗਏ। ਜਾਂ ਤਾਂ ਸੁਖਬੀਰ ਬਾਦਲ ਦੇਸ਼ ਤੋਂ ਬਾਹਰ ਹੈ, ਜਾਂ ਸੁਖਬੀਰ ਬਾਦਲ ਕਿਸੇ ਖਾਸ ਵਜ੍ਹਾ ਕਰਕੇ ਚੁੱਪ ਹੈ। ਤੇ ਸੁਖਬੀਰ ਬਾਦਲ ਜੇ ਚੁੱਪ ਹੈ ਤੇ ਫਿਰ ਜਰਨੈਲ ਬਿਨਾਂ ਲੁਧਿਆਣੇ ਦੀ ਵੀ ਜ਼ਿਮਨੀ ਚੋਣ ਚੱਲ ਰਹੀ ਹੈ, ਤੇ ਸੁਖਬੀਰ ਬਾਦਲ ਅਗਰ ਚੁੱਪ ਹੈ ਤੇ shiromani akali dal ਫਿਰ ਕਿੱਥੇ ਖੜਾ ਹੈ? ਅਗਰ ਸੁਖਬੀਰ ਸਿੰਘ ਬਾਦਲ ਬਾਹਰ ਹੈ, ਦੇਸ਼ ਤੋਂ ਬਾਹਰ ਹੈ, ਕਈ ਲੋਕ ਕਹਿ ਰਹੇ ਨੇ ਕਿ ਉਹ ਦੇਸ਼ ਤੋਂ ਬਾਹਰ ਗਏ ਸੀ, ਸ਼ਾਇਦ ਆ ਗਏ ਜਾਂ ਆਉਣ ਵਾਲੇ ਨੇ। ਤੇ ਜੇ ਸੁਖਬੀਰ ਬਾਦਲ ਵਿਦੇਸ਼ ਗਏ ਸੀ ਤੇ ਫਿਰ ਜਦੋਂ ਪੰਜਾਬ 'ਚ ਜੰਗ ਵਾਲਾ ਮਾਹੌਲ ਸੀ ਤੇ ਉਹਨਾਂ ਨੂੰ ਤੁਰੰਤ ਵਿਦੇਸ਼ ਦੌਰਾ ਛੱਡ ਕੇ ਵਾਪਸ ਆਉਣਾ ਚਾਹੀਦਾ ਸੀ। ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪਹਿਲਗਾਮ ਹਮਲਾ ਹੋਇਆ ਤੇ ਉਹ ਵਾਪਸ ਮੁੜ ਕੇ ਆਏ, ਤੇ ਹਰਸਿਮਰਤ ਕੌਰ ਬਾਦਲ ਵੀ ਨਹੀਂ ਗਏ ਲੁਧਿਆਣਾ ਡੀਐਮਸੀ, ਨਾ ਬੀਬੀ ਹਰਸਿਮਰਤ ਕੌਰ ਬਾਦਲ ਮਜੀਠੇ ਗਏ। ਹਾਲਾਂਕਿ ਬਿਕਰਮ ਮਜੀਠੀਆ ਦਾ ਹਲਕਾ ਹੈ, ਸੁਖਬੀਰ ਬਾਦਲ ਦਾ ਵੀ ਰਿਸ਼ਤੇਦਾਰ ਹੈ ਬਿਕਰਮ ਮਜੀਠੀਆ, ਹਰਸਿਮਰਤ ਕੌਰ ਜੀ ਦਾ ਭਰਾ ਹੈ, ਤੇ ਦੋਵੇਂ ਲੀਡਰ ਉੱਥੇ ਨਹੀਂ ਗਏ। ਇਹ akali dal ਸਾਫ਼ ਕਰ ਦੇਣਾ ਚਾਹੀਦਾ akali dal ਨੂੰ ਵੀ ਕੀ ਸੁਖਬੀਰ ਬਾਦਲ ਭਾਈ ਦੇਸ਼ ਤੋਂ ਬਾਹਰ ਹੈ, ਬੀਬੀ ਹਰਸਿਮਰਤ ਕੌਰ ਬਾਦਲ ਦੇਸ਼ ਤੋਂ ਬਾਹਰ ਨੇ, ਕੋਈ ਘਰੇਲੂ ਪ੍ਰੋਗਰਾਮ ਹੈ, ਕੋਈ ਘੁੰਮਣ ਫਿਰਨ ਗਏ ਨੇ, ਕੋਈ ਕੰਮ ਪੈ ਗਿਆ ਬਾਹਰ ਵਿਦੇਸ਼ 'ਚ, ਜਾਂ ਸਾਨੂੰ ਪਤਾ ਹੀ ਨਹੀਂ ਉਹ ਇੰਡੀਆ 'ਚ ਹੀ ਨੇ। ਅਸੀਂ ਗਲਤ ਹਾਂ, ਅਸੀਂ ਨਹੀਂ, ਇਹ ਬੜੀ ਮਹੱਤਵਪੂਰਨ ਗੱਲ ਹੈ ਸੰਦੀਪ ਜੀ।
ਅੱਛਾ ਡੱਲਾ ਸਾਹਿਬ, ਇਹਦੇ
ਪੰਜਾਬ ਦੀ ਸਿਆਸਤ ਬੜੇ ਅਹਿਮ ਮੋੜ ਤੇ ਹੈ। ਪਾਕਿਸਤਾਨ ਦੇ ਨਾਲ 18 ਤਰੀਕ ਨੂੰ ਫੇਰ ਗੱਲ ਹੈ ਔਰ ਦੇਸ਼ ਦੇ ਸਾਡੇ ਦੋਵੇਂ ਮੁਲਕ ਜੀ
ਡੱਲਾ ਸਾਹਿਬ ਉਹੀ ਕਹਿਣ ਲੱਗੇ ਸੀ ਆਪਾਂ ਪਾਕਿਸਤਾਨ ਜਾਣ ਤੋਂ ਪਹਿਲਾਂ ਮਾੜਾ ਜਿਹਾ ਲੁਧਿਆਣਾ ਪੱਛਮੀ ਦੀ ਸਥਿਤੀ ਦੱਸਿਓ। ਮੈਨੂੰ ਲੱਗਦਾ ਭਾਜਪਾ ਨੇ ਹਾਲੇ ਤੱਕ ਟਿਕਟ ਨਹੀਂ ਅਨਾਉਂਸ ਕੀਤੀ ਸ਼ਾਇਦ ਕਿਸੇ ਦੀ ਕੈਂਡੀਡੇਟ।
ਨਹੀਂ, ਹਜੇ ਬੀਜੇਪੀ ਨੇ ਟਿਕਟ ਨਹੀਂ ਦਿੱਤੀ। ਦੇਖੋ, ਜੰਗ ਦੇ ਮਾਹੌਲ 'ਚ ਲੋਕਾਂ ਨੂੰ ਆਪਣੀ ਜ਼ਿੰਦਗੀ ਦੀ ਚਿੰਤਾ ਜ਼ਿਆਦਾ ਸੀ, ਜ਼ਿੰਦਗੀ ਦੀ ਚਿੰਤਾ ਜ਼ਿਆਦਾ ਸੀ। ਹਜੇ ਜੰਗਬੰਦੀ ਦਾ ਕੁਝ ਪੱਕਾ ਨਹੀਂ ਪਤਾ ਸੰਦੀਪ ਜੀ, ਹਜੇ ਮੁਕੰਮਲ ਜੰਗਬੰਦੀ ਨਹੀਂ ਹੋਈ, ਹਜੇ ਸੀਜ਼ ਫਾਇਰ ਦੀਆਂ ਡੇਟਾਂ ਅੱਗੇ ਵਧ ਰਹੀਆਂ ਨੇ।
ਬਿਲਕੁਲ।
ਸੋ ਇਹੋ ਜਿਹੇ ਮੌਕੇ ਤੇ ਸੁਖਬੀਰ ਬਾਦਲ ਦਾ ਨਾ ਦਿਖਣਾ ਇਹ ਸਵਾਲ ਖੜੇ ਕਰਦਾ। ਅਗਰ ਸੁਖਬੀਰ ਬਾਦਲ ਇੰਡੀਆ 'ਚ ਹੀ ਨੇ ਤੇ ਇੱਕ ਅੱਧੀ ਵੀਡੀਓ ਜਾਰੀ ਕਰ ਦੇਣ ਵੀ ਭਾਈ ਮੈਂ ਇੰਡੀਆ ਹੀ ਹਾਂ, ਮੈਂ ਬਿਮਾਰ ਹਾਂ, ਮੈਂ ਘਰੇ ਹਾਂ, ਮੈਂ ਬਿਆਨ ਜਾਰੀ ਕਰ ਰਿਹਾ, ਮੈਂ ਬਾਹਰ ਨਹੀਂ ਗਿਆ, ਮੇਰੀ ਕੀ ਮਜਬੂਰੀ ਰਹਿ ਗਈ ਵੀ ਮੈਂ ਮਜੀਠੀਆ ਨਹੀਂ ਗਿਆ, ਮੈਂ ਡੀਐਮਸੀ ਨਹੀਂ ਗਿਆ, ਮੈਂ ਇਹੋ ਜਿਹੇ ਮੌਕੇ ਲੋਕਾਂ 'ਚ ਨਹੀਂ ਖੜਿਆ। ਮੈਂ ਕੱਲ ਵੀ ਜ਼ਿਕਰ ਕੀਤਾ ਸੀ, shiromani ਕਮੇਟੀ ਲੋਕਾਂ ਲਈ ਲੰਗਰ ਲਾ ਰਹੀ ਸੀ ਗੁਰਦੁਆਰਾ ਸਾਹਿਬਾਨਾਂ ਦੇ ਜ਼ਰੀਏ।
ਡੱਲਾ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਜੰਗਬੰਦੀ ਦੀ। ਤਰੀਕਾਂ ਅੱਗੇ ਵਧ ਰਹੀਆਂ। ਪਹਿਲਾਂ 12 ਮਈ ਕਹੀ ਗਈ ਸੀ, ਟਰੰਪ ਵੱਲੋਂ ਜਿਹੜਾ ਉਹ ਟਵੀਟ ਕੀਤਾ ਗਿਆ ਸੀ ਵੀ ਇੱਕ ਨਿਊਟਰਲ ਜਗ੍ਹਾ ਤੇ ਬੈਠ ਕੇ ਗੱਲਬਾਤ ਕਰੋ, ਤੇ ਹੁਣ ਜਿਹੜੀ ਰਿਪੋਰਟ ਹੈ ਉਹ ਇਹ ਹੈ ਵੀ 18 ਮਈ ਨੂੰ ਦੋਵਾਂ ਦੇਸ਼ਾਂ ਦੇ ਦਰਮਿਆਨ ਗੱਲਬਾਤ ਹੋਏਗੀ। ਹੁਣ ਇੱਕ ਪਾਸੇ ਪਾਣੀ ਜਲ ਜਿਹੜਾ ਸਿੰਧੂ ਨਦੀ ਸਮਝੌਤਾ ਵਾ, ਜਿਹੜਾ ਸਿੰਧੂ ਜਲ ਸਮਝੌਤਾ, ਉਹ ਸਸਪੈਂਡ ਹੋਇਆ ਪਿਆ। ਦੂਸਰੇ ਪਾਸੇ ਸ਼ਿਮਲਾ ਸਮਝੌਤੇ ਦੀ ਵੀ ਜਿਵੇਂ ਗੱਲ ਕੀਤੀ ਹੈ। ਹੁਣ ਇਹ ਜੰਗ ਦਾ ਖਤਰਾ ਮੰਨਿਆ ਜਾ ਸਕਦਾ ਵੀ ਹੱਲੇ ਜੰਗ ਦਾ ਖਤਰਾ ਬਰਕਰਾਰ ਹੈ? ਜੇ 18 ਤਰੀਕ ਨੂੰ ਗੱਲ ਸਿਰੇ ਨਹੀਂ ਚੜ੍ਹਦੀ ਦੋਵਾਂ ਦੇਸ਼ਾਂ ਦੇ ਦਰਮਿਆਨ, ਤਾਂ ਫਿਰ ਉਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਸਕਦਾ ਜਿੱਦਾਂ ਦਾ 7 ਤਰੀਕ, 8 ਤਰੀਕ, 9 ਤਰੀਕ ਨੂੰ ਦੇਖਣ ਨੂੰ ਮਿਲਿਆ ਸੀਗਾ?
ਦੇਖੋ ਸੰਦੀਪ ਜੀ, ਇੱਕ ਗੱਲ ਅਸੀਂ ਸਮਝੀਏ ਕਿ ਹਜੇ ਸੀਜ਼ ਫਾਇਰ ਹੈ। ਦੋਵੇਂ ਮੁਲਕਾਂ ਨੇ ਇਸ ਗੱਲ ਤੇ ਸਹਿਮਤੀ ਬਣਾਈ ਹੈ ਕਿ ਅਸੀਂ ਗੋਲੀ ਨਹੀਂ ਚਲਾਉਣੀ ਇੱਕ ਦੂਜੇ ਤੇ, ਗੋਲੀਬੰਦੀ ਹੈ। ਪਰ ਇਸ ਗੋਲੀਬੰਦੀ ਦੇ ਤਹਿਤ ਪਾਕਿਸਤਾਨ ਬਾਰ-ਬਾਰ ਮੰਗ ਕਰ ਰਿਹਾ ਹੈ ਕਿ ਅਸੀਂ ਭਾਰਤ ਨਾਲ ਦਵੱਲੀ ਗੱਲਬਾਤ ਕਰੀਏ। ਪਾਕਿਸਤਾਨ ਚਾਹੁੰਦਾ ਹੈ ਕਿ ਸਾਡੀ ਰਾਜਨੀਤਿਕ ਗੱਲਬਾਤ ਹੋਵੇ ਇੰਡੀਆ ਦੇ ਨਾਲ। ਮਤਲਬ ਪਾਕਿਸਤਾਨ ਚਾਹੁੰਦਾ ਹੈ ਕਿ ਭਾਵੇਂ ਵਿਦੇਸ਼ ਸਕੱਤਰ ਪੱਧਰ ਦੀ ਹੋਵੇ, ਭਾਵੇਂ ਇੱਕ ਮੰਤਰੀ ਪਾਕਿਸਤਾਨ ਦਾ ਹੋਵੇ, ਇੱਕ ਭਾਰਤ ਦਾ, ਜਾਂ ਡੈਪੂਟੇਸ਼ਨ ਹੋਵੇ, ਮੰਤਰੀ ਤੇ ਨਾਲ ਅਫਸਰ ਹੋਣ ਤੇ ਭਾਰਤ ਦੇ ਮੰਤਰੀ ਤੇ ਨਾਲ ਅਫਸਰ ਹੋਣ। ਭਾਰਤ ਕਹਿ ਰਿਹਾ ਕਿ ਅਸੀਂ ਪਾਕਿਸਤਾਨ ਨਾਲ ਅਗਰ ਕੋਈ ਗੱਲ ਕਰਨੀ ਹੈ, ਇੱਕ ਤਾਂ ਅਸੀਂ ਕਰਨੀ ਹੈ ਅੱਤਵਾਦ ਤੇ, ਦੂਸਰਾ ਅਸੀਂ ਗੱਲ ਕਰਨੀ ਹੈ ਕਿ ਪਾਕਿਸਤਾਨ ਜਿਹੜਾ ਕਸ਼ਮੀਰ ਉਹਨਾਂ ਨੇ ਆਪਣੇ ਕਬਜ਼ੇ 'ਚ ਲਿਆ ਹੋਇਆ ਹੈ, ਉਹ ਸਾਨੂੰ ਕਦੋਂ ਮੋੜਦੇ ਨੇ। ਪਾਕਿਸਤਾਨ ਕਹਿੰਦਾ ਅਸੀਂ ਗੱਲ ਕਰਨੀ ਹੈ ਕਿ ਤੁਸੀਂ ਸਿੰਧੂ ਜਲ ਸਮਝੌਤਾ ਜਿਹੜਾ ਉਹ ਨਹੀਂ ਰੋਕ ਸਕਦੇ, ਉਹਦੀ ਸਥਿਤੀ ਸਪਸ਼ਟ ਕਰੋ। ਭਾਰਤ ਕਹਿ ਰਿਹਾ ਕਿ ਅਸੀਂ ਸਿੰਧੂ ਜਲ ਨੀਤੀ ਤੇ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਸੀਂ ਉਸ ਵਿਸ਼ੇ ਤੇ ਗੱਲ ਨਹੀਂ ਕਰਨੀ। ਟਰੰਪ ਕਹਿੰਦਾ ਮੈਂ ਦੋਵਾਂ ਮੁਲਕ
ਅੱਛਾ ਡੱਲਾ ਸਾਹਿਬ, ਮਾੜਾ ਜਿਹਾ, ਜੇ ਦੋਵੇਂ ਜਿਹੜੇ ਮੁੱਦਿਆਂ ਤੇ ਗੱਲ ਨਹੀਂ ਕਰਨਾ ਚਾਹੁੰਦੇ ਤੇ ਫਿਰ ਇਹ 18 ਤਰੀਕ ਨੂੰ ਕਰਨਗੇ ਕੀ?
ਦੇਖੋ, ਮੈਂ ਤੁਹਾਨੂੰ ਸੰਦੀਪ ਜੀ ਉਹੀ ਗੱਲ ਕਹਿ ਰਿਹਾ ਕਿ ਪਾਕਿਸਤਾਨ ਇਹ ਕਹਿ ਰਿਹਾ ਕਿ ਅਗਰ ਭਾਰਤ ਪਾਣੀ ਰੋਕਦਾ ਹੈ, ਜਲ ਸੰਧੀ ਨੂੰ ਨਹੀਂ ਮੰਨਦਾ, ਤੇ ਇਹਨੂੰ ਜੰਗ ਮੰਨਿਆ ਜਾਏਗਾ। ਤੇ ਭਾਰਤ ਇਹ ਕਹਿ ਰਿਹਾ ਹੈ ਕਿ ਅਗਰ ਪਾਕਿਸਤਾਨ ਦੇ ਵੱਲੋਂ ਅੱਤਵਾਦੀ ਸਾਡੇ ਕੋਈ ਵੀ ਹਮਲਾ ਕਰਦੇ ਨੇ ਤੇ ਅਸੀਂ ਉਹਨੂੰ ਜੰਗ ਮੰਨਾਂਗੇ। ਇਹਦਾ ਮਤਲਬ ਇਹ ਹੈ ਕਿ ਟਰੰਪ ਨੇ ਗੱਲਾਂ ਤਾਂ ਕਰਤੀਆਂ, ਇੱਕ ਵਾਰੀ ਤਾਂ ਟਰੰਪ ਨੇ ਯੁੱਧ ਰੁਕਾਤਾ, ਜਿਹੜਾ ਗੋਲੋ ਗੋਲੀ ਕੰਮ ਹੋ ਗਿਆ ਸੀ, ਉਹ ਤਾਂ ਖੁਸ਼ੀ ਦੀ ਗੱਲ ਹੈ ਕਿ ਜੰਗ ਰੁਕ ਗਈ, ਜੰਗ ਨਹੀਂ ਹੋਣੀ ਚਾਹੀਦੀ। ਦੋਵੇਂ ਮੁਲਕ ਜੰਗ ਦੇ ਵਿਰੋਧ 'ਚ ਨੇ, ਆਮ ਲੋਕ ਜੰਗ ਨਹੀਂ ਚਾਹੁੰਦੇ। ਪੋਲੀਟੀਕਲ ਲੋਕ ਕਈ ਵਾਰੀ ਕੁਝ ਲੋਕਾਂ ਦੀਆਂ ਮੰਗਾਂ ਤੋਂ ਬਾਅਦ ਪ੍ਰਭਾਵਿਤ ਹੋ ਜਾਂਦੇ ਨੇ ਵੀ ਸ਼ਾਇਦ ਜੰਗ ਕਿਸੇ ਮਸਲੇ ਦਾ ਹੱਲ ਹੈ। ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਦੁਨੀਆ ਦੇ ਵਿੱਚ ਅੱਜ ਤੱਕ ਕਿਸੇ ਅੰਤ ਤੱਕ ਨਹੀਂ ਪਹੁੰਚ ਸਕੀ। ਹੁਣ ਸੰਦੀਪ ਜੀ, ਇੱਥੇ ਸਵਾਲ ਜਿਹੜਾ ਵੱਡਾ ਸਵਾਲ ਹੈ ਕੀ ਭਾਰਤ ਸਿੰਧੂ ਜਲ ਸਮਝੌਤੇ ਤੇ ਆਪਣਾ ਰੁਖ ਨਰਮ ਕਰ ਸਕਦਾ ਹੈ? ਜਿਸ ਤਰ੍ਹਾਂ ਦਾ ਸਟੈਂਡ ਨਰਿੰਦਰ ਮੋਦੀ ਦੀ ਸਰਕਾਰ ਨੇ ਲਿਆ ਹੈ, ਉਹ ਕਹਿੰਦੇ ਅਸੀਂ ਸਿੰਧੂ ਜਲ ਸਮਝੌਤੇ ਨੂੰ ਸਸਪੈਂਡ ਹੀ ਰੱਖਾਂਗੇ, ਸਾਡੀ ਉਹਦੇ ਤੇ ਕੋਈ ਗੱਲ ਨਹੀਂ ਹੋਣੀ। ਹਾਲਾਂਕਿ ਜਿਹੜਾ ਪਾਣੀ ਹੈ ਉਹ ਪਹਿਲਾਂ ਵੀ ਡੈਮ ਖੋਲ੍ਹਣੇ ਪਏ ਗੇਟ, ਕਿਉਂਕਿ ਪਹਾੜਾਂ ਤੇ ਜੰਮੂ ਕਸ਼ਮੀਰ 'ਚ ਮੀਂਹ ਬਹੁਤ ਪਏ, ਤੇ ਹੁਣ ਵੀ ਕਹਿੰਦੇ ਜੰਮੂ ਦਾ ਇੱਕ ਸਲਾਲ ਡੈਮ ਹੈ, ਉਹ ਫੇਰ ਖੋਲ੍ਹਣਾ ਪਿਆ ਕਿਉਂਕਿ ਉੱਥੇ ਫੇਰ ਪਾਣੀ ਜ਼ਿਆਦਾ ਹੋ ਗਿਆ ਡੈਮਾਂ ਦੇ ਵਿੱਚ। ਦੇਖੋ, ਪਾਣੀ ਉਸ ਵੇਲੇ ਤੱਕ ਭਾਰਤ ਨਹੀਂ ਵਰਤ ਸਕਦਾ ਜਦ ਤੱਕ ਭਾਰਤ ਕੋਲੇ ਕੋਈ ਇਸ ਤਰ੍ਹਾਂ ਦੀ ਵਿਵਸਥਾ ਨਹੀਂ ਹੈ ਕਿ ਅਸੀਂ ਆਪਣੇ ਹਿੱਸੇ ਦਾ ਪਾਣੀ ਉਹਨਾਂ ਡੈਮਾਂ ਚੋਂ ਕੱਢ ਕੇ ਵਰਤ ਲਈਏ ਨਦੀ ਦੇ ਜ਼ਰੀਏ ਜਾਂ ਡੈਮਾਂ ਦੇ ਨਾਲ ਕੋਈ ਨਹਿਰਾਂ ਜੋੜ ਕੇ। ਸਾਰਾ ਜਿਹੜਾ ਪਾਣੀ ਜਾਂਦਾ ਪਾਕਿਸਤਾਨ ਨੂੰ, ਉਹ ਸਾਰਾ ਪਾਣੀ ਪਾਕਿਸਤਾਨ ਦਾ ਨਹੀਂ ਹੈ, ਉਹਦੇ ਵਿੱਚ ਭਾਰਤ ਦੇ ਪਾਣੀ ਦਾ ਵੀ ਹਿੱਸਾ ਹੈ। ਭਾਰਤ ਦੇ ਪਾਣੀ ਦਾ ਵੀ ਇੱਕ ਵੱਡਾ ਹਿੱਸਾ ਪਾਕਿਸਤਾਨ ਜਾਂਦਾ ਸੀ, ਪਰ ਹਜੇ ਭਾਰਤ ਕੋਲੇ ਇਸ ਤਰ੍ਹਾਂ ਦੀ ਵਿਵਸਥਾ ਹੀ ਹੈ ਨਹੀਂ ਸੰਦੀਪ ਜੀ ਕਿ ਅਸੀਂ ਬਹੁਤ ਲੰਮੇ ਸਮੇਂ ਤੱਕ ਪਾਣੀ ਰੋਕੀਏ। ਅਗਰ ਅਸੀਂ ਡੈਮਾਂ 'ਚ ਪਾਣੀ ਰੋਕਾਂਗੇ ਵੀ ਤੇ ਜਦੋਂ ਪਿੱਛੋਂ ਪਾਣੀ ਆਈ ਜਾਣਾ ਹੈ, ਮੀਂਹ ਪਈ ਜਾਣਾ ਹੈ, ਡੈਮ ਜਦੋਂ ਭਰ ਜਾਣਗੇ ਸਾਨੂੰ ਫੇਰ ਖੋਲ੍ਹਣੇ ਪੈਣਗੇ, ਤੇ ਫੇਰ ਜਦੋਂ ਪਾਣੀ ਛੱਡਾਂਗੇ ਉਹ ਫੇਰ ਪਾਕਿਸਤਾਨ ਵੱਲ ਹੀ ਜਾਣਾ ਹੈ। ਤੇ ਬਰਸਾਤਾਂ 'ਚ ਜਦੋਂ ਪਾਕਿਸਤਾਨ 'ਚ ਝੋਨਾ ਝੂਨਾ ਲੱਗਣਾ ਹੈ, ਸਾਡੇ ਝੋਨਾ ਲੱਗਣਾ ਹੈ, ਜੂਨ ਜੁਲਾਈ ਦੇ ਵਿੱਚ ਮੀਂਹ ਬੜੇ ਪੈਂਦੇ ਨੇ। ਜਦੋਂ ਮੀਂਹ ਪੈਂਦੇ ਨੇ ਸਾਡੇ ਪੰਜਾਬ, haryana, ਉੱਤਰ ਪ੍ਰਦੇਸ਼, ਬਿਹਾਰ, ਸਾਡੇ ਤਾਂ ਆਪਣੇ ਹੜ੍ਹ ਆਏ ਹੁੰਦੇ ਨੇ। ਹੜ੍ਹਾਂ ਦੇ ਮੌਕੇ ਅਸੀਂ ਪਾਕਿਸਤਾਨ ਦਾ ਪਾਣੀ ਰੋਕ ਕੇ ਕਰਾਂਗੇ ਕੀ? ਸੋ ਕੁੱਲ ਮਿਲਾ ਕੇ ਦੇਖਿਆ ਜਾਵੇ,
ਨਹੀਂ, ਪਾਣੀ ਟੈਕਨੀਕਲੀ ਡੱਲਾ ਸਾਹਿਬ ਪਾਣੀ ਤੇ ਰੋਕਿਆ ਹੀ ਨਹੀਂ ਗਿਆ। ਆ 10 ਦਿਨਾਂ ਦੀ ਗੱਲ ਹੀ ਹੈ, ਉੱਤੇ ਪਹਿਲਾਂ ਬਗਲੀਹਾਰ ਡੈਮ ਦਾ ਗੇਟ ਖੋਲ੍ਹਣਾ ਪਿਆ, ਫਿਰ ਕੱਲ ਸਲਾਲ ਡੈਮ ਦਾ ਖੋਲ੍ਹਣਾ ਪਿਆ।
ਮੈਂ ਉਹੀ ਕਹਿ ਰਿਹਾ ਜੀ ਕਿ ਇਹ ਜਿਹੜੇ ਨੇ, ਇਹ ਹੱਥਕੰਡੇ ਹੁੰਦੇ ਨੇ ਮੁਲਕਾਂ ਦੇ ਕਿ ਇੱਕ ਵਾਰ ਅਸੀਂ ਪਾਣੀ ਰੋਕਤਾ ਔਰ ਅਸੀਂ ਕਹਿਤਾ ਕਿ ਸਿੰਧੂ ਸਮਝੌਤਾ ਜਿਹੜਾ ਸਸਪੈਂਡ ਹੈ। ਮੈਂ ਕਹਿੰਦਾ ਸਿੰਧੂ ਸਮਝੌਤਾ ਸਸਪੈਂਡ ਵੀ ਰਵੇ, ਜਦੋਂ ਤੱਕ ਭਾਰਤ ਇਸ ਤਰ੍ਹਾਂ ਦੀ ਵਿਵਸਥਾ ਨਹੀਂ ਬਣਾਉਂਦਾ ਕਿ ਅਸੀਂ ਉਹ ਪਾਣੀ ਵਰਤਾਂਗੇ, ਤਦ ਤੱਕ ਤਾਂ ਅਸੀਂ ਪਾਣੀ ਕਿੰਨੀ ਦੇਰ ਰੋਕ ਲਾਂਗੇ? ਪਰ ਇਹ ਪਾਣੀ ਇੱਕ ਮੁੱਦਾ ਵਿਵਾਦ ਦਾ ਬਣ ਗਿਆ ਭਾਰਤ ਤੇ ਪਾਕਿਸਤਾਨ 'ਚ। ਹੁਣ ਪਾਕਿਸਤਾਨ ਦੇ ਜਿਹੜੇ ਮੰਤਰੀ ਨੇ, ਵਿਦੇਸ਼ ਮੰਤਰੀ ਨੇ, ਉਹਨਾਂ ਨੇ ਬਿਆਨ ਦਿੱਤਾ ਹੈ।
ਅੱਛਾ।
ਜਿਹੜਾ ਪਾਕਿਸਤਾਨ ਦਾ ਵਿਦੇਸ਼ ਮੰਤਰੀ ਹੈ ਇਸਹਾਕ ਡਾਰ, ਉਹ ਕਹਿੰਦੇ ਦੋਵੇਂ ਧਿਰਾਂ ਦੇ ਵਿੱਚ ਸੰਯੁਕਤ ਗੱਲਬਾਤ ਦੀ ਉਹਨਾਂ ਨੇ ਮੰਗ ਕੀਤੀ ਹੈ ਕਿ ਅਸੀਂ ਇਕੱਠੇ ਬਹਿ ਕੇ ਗੱਲ ਕਰੀਏ। ਭਾਰਤ ਵਾਲੇ ਪਾਸਿਓਂ ਗੱਲ ਇਹ ਹੈ ਵੀ ਅਸੀਂ ਸਿਰਫ ਇਹ ਗੱਲ ਕਰਨੀ ਹੈ ਵੀ ਤੁਸੀਂ ਸਾਡੇ ਅੱਤਵਾਦੀਆਂ ਦੀ ਸੂਚੀ ਮੋੜੋ, ਅੱਤਵਾਦੀ ਮੋੜੋ, ਕਿਉਂਕਿ ਭਾਰਤ ਨੇ ਕਈ ਵਾਰੀ ਪਾਕਿਸਤਾਨ ਨੂੰ ਅੱਤਵਾਦੀਆਂ ਦੀ ਸੂਚੀ ਦਿੱਤੀ ਹੈ।
ਬਿਲਕੁਲ।
ਭਾਰਤ ਸਰਕਾਰ ਦਾ ਇਹ ਸਟੈਂਡ ਹੈ ਵੀ ਤੁਸੀਂ ਸਾਨੂੰ ਅੱਤਵਾਦੀ ਮੋੜੋ ਪਹਿਲਾਂ, ਤੇ ਤੁਸੀਂ ਜਿਹੜੇ ਅੱਤਵਾਦੀ ਕੈਂਪ ਹੈ ਉਹਨਾਂ ਤੇ ਹਮਲੇ ਕਰੋ, ਉਹਨਾਂ ਨੂੰ ਖਤਮ ਕਰੋ ਜਾਂ ਸਾਡੀ ਮਦਦ ਲਓ। ਤੇ ਪਾਕਿਸਤਾਨ ਵਾਲੇ ਕਹਿੰਦੇ ਵੀ ਸਾਡੇ ਵੱਲ ਤਾਂ ਅੱਤਵਾਦੀ ਹੈ ਹੀ ਨਹੀਂ, ਅਸੀਂ ਅੱਤਵਾਦੀ ਕਿੱਥੋਂ ਮੋੜੀਏ?
ਹੁਣ ਭਾਰਤ ਕਹਿੰਦਾ ਅੱਤਵਾਦੀ ਮੋੜੋ, ਭਾਰਤ ਕਹਿੰਦਾ ਪਾਕਿਸਤਾਨ ਨੂੰ ਵੀ ਤੁਸੀਂ ਜੰਮੂ ਤੇ ਕਸ਼ਮੀਰ ਖਾਲੀ ਕਰੋ। ਉਹ ਕਹਿੰਦੇ ਜੰਮੂ ਕਸ਼ਮੀਰ ਜਿਹੜਾ ਤੁਹਾਡੇ ਕੋਲੇ ਆ ਉਹ ਵੀ ਸਾਡਾ ਹੈ। ਤੇ ਸੰਦੀਪ ਜੀ, ਜਿਹੜੀ ਇਹ 18 ਤਰੀਕ ਹੈ, ਇਹ 18 ਤੋਂ ਬਾਅਦ 24 ਪੈ ਸਕਦੀ, 30 ਪੈ ਸਕਦੀ, ਪਰ ਇਹ ਪੱਕਾ ਹੱਲ ਨਹੀਂ ਹੈ।
ਪਰ ਉਹੀ ਇਹ ਡੇਟ ਵੱਧਦੀ ਆ, ਫਿਰ ਲੋਕਾਂ 'ਚ ਸਹਿਮ ਤੇ ਵਧੇਗਾ ਨਾ, ਲੋਕੀ ਤੇ ਫਿਰ ਡਰੇ ਰਹਿਣਗੇ ਵੀ ਇਹ ਡੇਟ ਅੱਗੇ ਵੱਧ ਰਹੀ ਆ, ਨਤੀਜਾ ਕੋਈ ਨਹੀਂ ਨਿਕਲ ਰਿਹਾ, ਸਮਝੌਤਾ ਬਣਦਾ ਨਹੀਂ ਪਿਆ।
ਵੀ ਦੇਖੋ, ਭਾਰਤ ਤੇ ਪਾਕਿਸਤਾਨ ਜਿਹੜੇ ਅਸੀਂ ਸਰਹੱਦਾਂ ਤੇ ਬੈਠੇ ਲੋਕ ਹਾਂ ਸੰਦੀਪ ਜੀ, ਅਸੀਂ ਤਾਂ ਹਮੇਸ਼ਾ ਹੀ ਡਰੇ ਰਹਿੰਦੇ ਹਾਂ। ਅਗਰ ਮੁਲਕ ਦੇ ਕਿਸੇ ਹਿੱਸੇ ਦਾ ਪਾਕਿਸਤਾਨ ਨਾਲ ਕਿਸੇ ਵਜ੍ਹਾ ਕਰਕੇ ਵੀ ਤਣਾਅ ਹੈ ਤੇ ਅਸੀਂ ਤਾਂ ਡਰ 'ਚ ਰਵਾਂਗੇ ਹੀ ਰਵਾਂਗੇ। ਸਾਡਾ ਡਰ ਨਹੀਂ ਉਹਦੇ ਨਾਲ ਖਤਮ ਹੁੰਦਾ। ਪਰ ਜਿਹੜੀ ਇਸ ਵਕਤ ਜਿਹੜੀ ਸਥਿਤੀ ਹੈ, ਕਿਉਂਕਿ ਡੋਨਲਡ ਟਰੰਪ ਦੀ ਗੱਲ ਭਾਰਤ ਸਰਕਾਰ ਨੇ ਖੁੱਲ੍ਹ ਕੇ ਕਹਿਤਾ ਕਿ ਅਸੀਂ ਡੋਨਲਡ ਟਰੰਪ ਦੇ ਮੁਤਾਬਕ ਗੱਲਬਾਤ ਨਹੀਂ ਕਰਨੀ। ਡੋਨਲਡ ਟਰੰਪ ਤਾਂ ਕਹਿੰਦਾ ਅਸੀਂ ਕਸ਼ਮੀਰ ਤੇ ਗੱਲ ਕਰਦੇ ਹਾਂ, ਅਸੀਂ ਸਾਰੇ ਮਸਲਿਆਂ ਤੇ ਇਕੱਠੇ ਬਹਿ ਕੇ ਗੱਲ ਕਰਦੇ ਹਾਂ, ਤੇ ਭਾਰਤ ਸਰਕਾਰ ਤੀਸਰੇ ਮੁਲਕ ਨੂੰ ਸ਼ਾਮਲ ਨਹੀਂ ਕਰ ਸਕਦੀ। ਸੋ ਭਾਰਤ ਸਰਕਾਰ ਕਹਿੰਦੀ ਅਸੀਂ ਗੱਲ ਕਰਾਂਗੇ ਦੁਵੱਲੀ, ਭਾਰਤ ਤੇ ਪਾਕਿਸਤਾਨ 'ਚ ਹੀ ਗੱਲ ਹੋਊਗੀ, ਪਰ ਗੱਲ ਜਿਹੜੀ ਹੋਊਗੀ ਉਹ ਸਿਰਫ ਕਸ਼ਮੀਰ ਤੇ ਹੋਊਗੀ ਤੇ ਕਸ਼ਮੀਰ ਵਾਪਸ ਲੈਣ 'ਚ ਹੋਊਗੀ ਤੇ ਅੱਤਵਾਦੀ ਸਾਨੂੰ ਦੇਣ 'ਚ ਹੋਊਗੀ ਵੀ ਅੱਤਵਾਦੀ ਕੈਂਪ ਖਤਮ ਕਰੋ। ਪਾਕਿਸਤਾਨ ਇਹ ਮੁੱਦਿਆਂ ਨੂੰ ਤੀਸਰੇ ਮੁਲਕ ਦੀ ਮਦਦ ਦੇ ਨਾਲ ਡਿਸਕਸ ਕਰਨਾ ਚਾਹੁੰਦਾ ਹੈ। ਅੱਤਵਾਦ ਤਾਂ ਉਹ ਕਹਿੰਦਾ ਨਾ ਸਾਡੇ ਹੈ ਹੀ ਨਹੀਂ, ਅੱਤਵਾਦ ਵਾਲਾ ਕੰਮ ਤਾਂ ਉਹਨਾਂ ਨੇ ਨਿਬੇੜਤਾ, ਉਹ ਕਹਿੰਦੇ ਸਾਡੇ ਅੱਤਵਾਦੀ ਤਾਂ ਹੈ ਨਹੀਂ।
ਪਾਕਿਸਤਾਨ ਇਸ ਕਰਕੇ ਵੀ ਚਾਹੁੰਦਾ ਹੋਏਗਾ ਨਾ ਵੀ ਵੱਧ ਮੁਲਕ ਪਾਏ ਜਾਣ, ਕਿਉਂਕਿ ਇਸ ਵਕਤ ਪਾਕਿਸਤਾਨ ਨੂੰ ਸਪੋਰਟ ਬੜੀ ਮਿਲ ਰਹੀ ਆ, ਤੁਰਕੀ ਦੀ ਮਿਲ ਰਹੀ ਆ, ਚਾਈਨਾ ਦੀ ਤੇ ਹੈ ਹੀ ਸੀ, ਆਪਾਂ ਜੰਗ 'ਚ ਵੀ ਦੇਖਿਆ, ਤੇ ਇਸ ਕਰਕੇ ਪਾਕਿਸਤਾਨ ਇਹਦਾ ਫਾਇਦਾ ਲੈਣਾ ਚਾਹੁੰਦਾ ਹੋਵੇਗਾ ਹਾਲ ਦੀ ਘੜੀ। ਇੱਥੇ ਸਾਡੀ ਡਿਪਲੋਮੇਸੀ ਨੀਤੀ ਤੇ ਕੂਟਨੀਤੀ ਜਿਹੜੀ ਆ, ਸਾਡਾ ਵਿਦੇਸ਼ ਨੀਤੀਆਂ ਜਿਹੜੀਆਂ, ਉਹ ਬੜਾ ਅਹਿਮੀਅਤ ਰੱਖਦੀਆਂ ਡੱਲਾ ਸਾਹਿਬ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀ ਭਾਰਤ ਸਰਕਾਰ ਦੀ ਵਿਦੇਸ਼ ਨੀਤੀ ਹੈ, ਜਿਹੜੀਆਂ ਗੱਲਾਂ ਬੀਜੇਪੀ ਦੇ ਲੀਡਰ ਕਰਦੇ ਸੀ ਕਿ ਨਰਿੰਦਰ ਮੋਦੀ ਜੀ ਵਿਸ਼ਵ ਗੁਰੂ ਬਣ ਗਏ, ਉਹ ਵਿਸ਼ਵ ਗੁਰੂ ਬਣ ਗਏ ਕਿਉਂਕਿ ਉਹ ਉਮਰ ਦੇ ਬਹੁਤ ਵੱਡੇ ਨੇ। ਹਾਲਾਂਕਿ ਜਿਹੜੇ ਜੋਏ ਬਾਈਡਨ ਸੀ ਅਮਰੀਕਾ ਦੇ, ਉਹਨਾਂ ਦੀ ਉਮਰ ਵੀ 80 ਸਾਲ ਤੋਂ ਵੱਧ ਸੀ, ਨਰਿੰਦਰ ਮੋਦੀ 75 ਸਾਲ ਦੇ ਨੇ, ਤੀਜੀ ਵਾਰ ਮੁੱਖ ਮੰਤਰੀ ਬਣੇ ਨੇ। ਤੇ ਜਿਹੜਾ ਵਿਸ਼ਵ ਗੁਰੂ ਦਾ ਟਾਈਟਲ ਸੀ, ਇਹ ਕੋਈ ਦੁਨੀਆ ਨੇ ਇਕੱਠਾ ਹੋ ਕੇ ਨਹੀਂ ਸੀ ਦਿੱਤਾ, ਇਹ ਸਾਡੇ ਬੀਜੇਪੀ ਵੱਲੋਂ ਜਾਂ ਸਾਡੇ ਮੁਲਕ ਦੇ ਉਹ ਲੋਕ ਜਿਹੜੇ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਆ ਉਹਨਾਂ ਵੱਲੋਂ ਹੀ ਦਿੱਤਾ ਗਿਆ ਸੀ, ਜਾਂ ਜਿਹੜੇ ਸਾਡੇ ਇੰਡੀਅਨ ਦੂਜੇ ਮੁਲਕਾਂ 'ਚ ਨੇ। ਪਰ ਵਿਸ਼ਵ ਗੁਰੂ ਵਾਲੀ ਗੱਲ ਬਣੀ ਨਹੀਂ ਸੰਦੀਪ ਜੀ, ਨਾ ਅਮਰੀਕਾ ਨੇ ਖੁੱਲ੍ਹ ਕੇ ਇੰਡੀਆ ਦੀ ਮਦਦ ਕੀਤੀ ਹੈ, ਡੋਨਲਡ ਟਰੰਪ ਨੇ ਹਜੇ ਤੱਕ ਪਾਕਿਸਤਾਨ ਨੂੰ ਤਾੜਨਾ ਨਹੀਂ ਕੀਤੀ ਵੀ ਤੁਸੀਂ ਅੱਤਵਾਦੀ ਹਮਲਾ ਤੁਹਾਡੇ ਮੁਲਕ 'ਚ ਹੋਇਆ, ਤੁਹਾਡੇ ਕੈਂਪ ਲੱਗੇ ਹੋਏ ਨੇ। ਡੋਨਲਡ ਟਰੰਪ ਤਾਂ ਕਹਿ ਹੀ ਨਹੀਂ ਰਿਹਾ ਉਹਨਾਂ ਨੂੰ ਕਿ ਪਾਕਿਸਤਾਨ ਅੱਤਵਾਦੀ ਮੁਲਕ ਹੈ, ਉਹ ਤਾਂ ਮੰਨਣ ਨੂੰ ਤਿਆਰ ਨਹੀਂ।
ਬਿਲਕੁਲ।
ਤੁਰਕੀ ਉਹਨਾਂ ਦੇ ਨਾਲ ਖੜਾ ਹੈ। ਜਦੋਂ ਤੁਰਕੀ 'ਚ ਭੁਚਾਲ ਆਇਆ, ਅਸੀਂ ਸਭ ਤੋਂ ਪਹਿਲਾਂ ਮਦਦ ਕੀਤੀ ਇੰਡੀਆ ਨੇ, ਚਲੋ ਆਪਾਂ ਚੰਗਾ ਕੰਮ ਕੀਤਾ, ਤੁਰਕੀ ਨਹੀਂ ਖੜਿਆ।
ਬਿਲਕੁਲ
ਅਸਲ 'ਚ ਤੁਰਕੀ ਹੋ ਗਿਆ ਜਾਂ ਜਿਹੜੇ ਅਰਬ ਮੁਲਕ ਹੋ ਗਏ ਕਈ, ਉਹ ਇਸਲਾਮਿਕ ਮੁਲਕ ਨੇ ਜਿਹੜੇ, ਜਾਂ ਜਿੱਥੇ ਬਹੁ ਗਿਣਤੀ ਮੁਸਲਿਮ ਭਾਈਚਾਰਾ ਹੈ, ਉਹ ਮੁਲਕ ਆਪਸ ਦੇ ਵਿੱਚ ਆਪਣੇ ਆਪ ਨੂੰ ਇਕੱਠਾ ਰੱਖਣਾ ਚਾਹੁੰਦੇ ਨੇ ਤਾਂ ਕਿ ਜਿਹੜੀਆਂ ਮਹਾਸ਼ਕਤੀਆਂ ਨੇ ਉਹ ਉਹਨਾਂ ਦਾ ਮੁਕਾਬਲਾ ਕਰ ਸਕਣ। ਉਹਨਾਂ ਦੀ ਆਪਣੀ ਰਣਨੀਤੀ ਹੈ। ਪਰ ਜਿੱਥੇ ਤੱਕ ਭਾਰਤ ਦੀ ਗੱਲ ਕਰਦੇ ਹਾਂ, ਸਾਡੇ ਨਾਲ ਨਾ ਤਾਂ ਖੁੱਲ੍ਹ ਕੇ ਰੂਸ ਖੜਿਆ, ਨਾ ਸਾਡੇ ਨਾਲ ਖੁੱਲ੍ਹ ਕੇ ਅਮਰੀਕਾ ਖੜਿਆ। ਔਰ ਸੰਦੀਪ ਜੀ, ਡੋਨਲਡ ਟਰੰਪ ਵਪਾਰੀ ਆਦਮੀ ਹੈ, ਉਹ ਪ੍ਰਧਾਨ ਮੰਤਰੀ ਤਾਂ ਹੈ ਪਰ ਉਹ ਵਪਾਰੀ ਆਦਮੀ ਹੈ। ਜੇ ਅਮਰੀਕਾ ਦੇ ਹਥਿਆਰ ਨਹੀਂ ਵਿਕਣਗੇ ਤੇ ਅਮਰੀਕਾ ਨੰਬਰ 1 ਕਿਵੇਂ ਰਹੂਗਾ? ਜੇ ਰੂਸ ਦੇ ਹਥਿਆਰ ਨਹੀਂ ਵਿਕਣਗੇ ਤੇ ਰੂਸ ਕਿੱਥੇ ਖੜਦਾ? ਤੇ ਜੇ ਚਾਈਨਾ ਦੀਆਂ ਬਿਜਲੀ ਵਾਲੀਆਂ ਲੜੀਆਂ ਨਹੀਂ ਵਿਕਣਗੀਆਂ ਤੇ ਫਿਰ ਚਾਈਨਾ ਕਿੱਥੇ ਖੜਦਾ? ਇਹ ਮੁਲਕ ਆਪਣੀ ਆਪਣੀ ਇਕਨੋਮੀ ਕਰਕੇ ਵੱਡੇ ਹੋਏ ਨੇ। ਅਮਰੀਕਾ ਕੋਲੇ ਵੱਡੀ ਸ਼ਕਤੀ ਹੈ, ਡਾਲਰ ਉਹਨਾਂ ਦੀ ਕਰੰਸੀ ਬਹੁਤ ਵੱਡੀ ਹੈ, ਹਥਿਆਰਾਂ ਦਾ ਵਪਾਰ ਹੈ, ਰੂਸ ਦੀ ਵੀ ਇਹੀ ਗੱਲ ਹੈ। ਉਹ ਮੁਲਕ ਇਸ ਕਰਕੇ ਵੱਡੇ ਨੇ। ਪਰ ਜਦੋਂ ਭਾਰਤ ਤੇ ਪਾਕਿਸਤਾਨ 'ਚ ਜੰਗ ਦੀ ਗੱਲ ਆਉਂਦੀ, ਹੁਣ ਅਮਰੀਕਾ ਪਾਕਿਸਤਾਨ ਨਾਲ ਕਿਉਂ ਵਿਗਾੜੂ? ਅਮਰੀਕਾ ਤਾਂ ਪਾਕਿਸਤਾਨ ਨੂੰ ਆਪਣੇ ਹਥਿਆਰ ਵੇਚੂ, ਕਰਜ਼ਾ ਦੇ ਕੇ ਹਥਿਆਰ ਵੇਚੂ। ਔਰ ਅਮਰੀਕਾ, ਕਿਉਂਕਿ ਪਾਕਿਸਤਾਨ 'ਚ ਗਰੀਬੀ ਹੈ, ਹੁਣ ਅਮਰੀਕਾ ਵੀ ਪਾਕਿਸਤਾਨ ਨਾਲ ਸਮਝੌਤਾ ਕਰੂ। ਸੰਦੀਪ ਜੀ, ਅਮਰੀਕਾ ਚਾਹੁੰਦਾ ਹੈ ਕਿ ਭਾਰਤ ਸਰਕਾਰ ਖੇਤੀਬਾੜੀ ਦਾ ਸਮਝੌਤਾ ਕਰ ਲੇ ਉਹਨਾਂ ਨਾਲ। ਕੋਈ ਵੱਡੀ ਗੱਲ ਨਹੀਂ, ਅਮਰੀਕਾ ਖੇਤੀਬਾੜੀ ਦਾ ਸਮਝੌਤਾ ਪਾਕਿਸਤਾਨ ਨਾਲ ਕਰ ਲੇ। ਵੱਡਾ ਹਿੱਸਾ ਪਾਕਿਸਤਾਨ ਦਾ ਵੀ ਖੇਤੀਬਾੜੀ ਨਾਲ ਜੁੜਿਆ ਹੈ। ਬੰਗਲਾਦੇਸ਼ ਦੇ ਵਿੱਚ ਵੀ ਕਾਟਨ ਦਾ ਬਹੁਤ ਵੱਡਾ ਜਿਹੜਾ ਸਕੋਪ ਹੈ। ਸੋ ਇਸ ਕਰਕੇ ਅਮਰੀਕਾ ਇੱਕ ਵਾਰੀ ਉਹਨੇ ਯੁੱਧ ਰੁਕਾਤਾ, ਆਪਾਂ ਧੰਨਵਾਦ ਕਰਤਾ, ਲੇਕਿਨ ਅਮਰੀਕਾ ਦੇ ਆਪਣੇ ਹਿੱਤ ਹੈ, ਡੋਨਲਡ ਟਰੰਪ ਦੇ ਆਪਣੇ ਹਿੱਤ ਹੈ। ਸੋ ਭਾਰਤ ਔਰ ਪਾਕਿਸਤਾਨ ਅਗਰ ਇਹ ਆਪਸ 'ਚ ਟੇਬਲ ਤੇ ਬਹਿ ਕੇ ਗੱਲ ਨਹੀਂ ਕਰਦੇ, ਅਗਰ ਇਸੇ ਤਰ੍ਹਾਂ ਦੀ ਦੋਨੇ ਪਾਸੇ ਸਟੈਂਡ ਰਿਹਾ, ਭਾਰਤ ਨੇ ਕਿਹਾ ਵੀ ਅਸੀਂ ਸਿਰਫ ਅੱਤਵਾਦ ਤੇ ਗੱਲ ਕਰਨੀ ਹੈ ਔਰ ਕਸ਼ਮੀਰ ਦਿਓ ਸਾਨੂੰ, ਉਹ ਤੇ ਗੱਲ ਕਰਨੀ ਹੈ, ਪਾਕਿਸਤਾਨ ਨੇ ਰਾਜ਼ੀ ਨਹੀਂ ਹੋਣਾ। ਅਗਰ ਪਾਣੀ ਇਹ ਨਹੀਂ ਕਿਹਾ ਜਾਂਦਾ ਕਿ ਅਸੀਂ ਸਿੰਧੂ ਸਮਝੌਤਾ ਜਿਹੜਾ ਉਹ ਬਰਕਰਾਰ ਰੱਖਦੇ ਹਾਂ, ਤੇ ਪਾਕਿਸਤਾਨ ਉਹਨੂੰ ਯੁੱਧ ਮੰਨ ਰਿਹਾ ਹੈ। ਇਹਦਾ ਮਤਲਬ ਹੈ ਕਿ ਸੀਜ਼ ਫਾਇਰ ਦੀ ਗੱਲ ਚੱਲ ਰਹੀ ਹੈ, 18 ਦੀ ਡੇਟ ਹੈ, ਉਮੀਦ ਕਰੋ ਕਿ ਡੇਟਾਂ ਵਧਦੀਆਂ ਜਾਣ ਤੇ ਗੱਲਬਾਤ ਦੇ ਵਿੱਚੋਂ ਸ਼ਾਇਦ ਕੋਈ ਰਾਹ ਨਿਕਲ ਆਵੇ। ਪਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਸਥਿਤੀ ਕਿਸੇ ਵੇਲੇ ਵੀ ਤਣਾਅਪੂਰਨ ਹੋ ਸਕਦੀ ਹੈ। ਅੱਜ ਰਾਜਨਾਥ ਸਿੰਘ ਉਹਨਾਂ ਦਾ ਜਿਹੜਾ ਬਿਆਨ ਹੈ, ਰਾਜਨਾਥ ਸਿੰਘ ਗੁਜਰਾਤ ਦੇ ਭੁੱਜ ਗਏ ਹੋਏ ਸੀ ਏਅਰਬੇਸ ਤੇ। ਉਹ ਕਹਿੰਦੇ ਕਿ 23 ਮਿੰਟ ਦੇ ਵਿੱਚ ਭਾਰਤੀ ਫੌਜਾਂ ਨੇ ਪਾਕਿਸਤਾਨ ਦੇ ਵਿੱਚ ਜੋ ਕੁਝ ਕਰਤਾ ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦੇ ਜਿਹੜਾ ਆਪਰੇਸ਼ਨ ਸਿੰਦੂਰ ਹੈ ਉਹਨੂੰ ਸਸਪੈਂਡ ਕੀਤਾ ਗਿਆ, ਉਹ ਖਤਮ ਨਹੀਂ ਕੀਤਾ। ਇਹ ਵੀ ਕਹਿੰਦੇ ਨੇ ਕਿ ਦੁਬਾਰਾ ਕਦੀ ਅਗਰ ਮੌਕਾ ਮਿਲਿਆ ਜਾਂ ਦੁਬਾਰਾ ਕਦੀ ਲੋੜ ਪਈ ਤੇ ਭਾਰਤ ਪੂਰੀ ਦੁਨੀਆ ਨੂੰ ਪੂਰੀ ਫਿਲਮ ਦਿਖਾਏਗਾ। ਜਿਹੜਾ ਇਹ ਆਪਰੇਸ਼ਨ ਸਿੰਦੂਰ ਸੀ, ਇਹ ਟ੍ਰੇਲਰ ਹੈ। ਸੋ ਇਹਦਾ ਮਤਲਬ ਹੈ ਫਿਲਮ ਉਹਨਾਂ ਕੋਲੇ ਪਈ ਹੈ, ਸਰਕਾਰ ਕੋਲੇ ਉਹ ਪੂਰੀ ਤਿਆਰੀ ਹੈ, ਸਕ੍ਰਿਪਟ ਲਿਖੀ ਹੋਈ ਹੈ ਵੀ ਜੇ ਦੁਬਾਰਾ ਕੋਈ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ ਤੇ ਉਹ ਦੁਬਾਰਾ ਉਸ ਤਰੀਕੇ ਦੀ ਫਿਲਮ ਦਿਖਾ ਸਕਦੇ ਨੇ ਆਪਰੇਸ਼ਨ ਸਿੰਦੂਰ ਵਰਗੀ। ਇਹਦਾ ਮਤਲਬ ਸੰਦੀਪ ਜੀ ਇਹ ਹੈ ਕਿ ਅਸੀਂ ਜਿਹੜੇ ਪੰਜਾਬੀ ਹਾਂ, ਅਸੀਂ ਖੁਸ਼ ਤਾਂ ਹੋ ਗਏ ਕਿ ਜੰਗ ਰੁਕ ਗਈ, ਪਰ ਇਹ ਦੁੱਖ, ਇਹ ਚਿੰਤਾ ਸਾਨੂੰ ਲੱਗੀ ਰਹਿਣੀ ਹੈ ਵੀ ਕਿਤੇ ਦੁਬਾਰਾ ਨਾ ਹੋ ਜੇ। ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਕੁਝ ਕੁ ਮਿੰਟਾਂ ਦੀ ਖੇਡ ਦੇ ਵਿੱਚ ਹੋ ਸਕਦੀ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਇਸ ਕਰਕੇ ਉਮੀਦ ਇਹੀ ਕਰਦੇ ਹਾਂ ਵੀ ਜੰਗ ਨਾ ਹੋਵੇ ਤੇ ਗੱਲਬਾਤ ਸ਼ੁਰੂ ਹੋ ਜਾਏ, ਜਾਂ ਪਾਕਿਸਤਾਨ ਮੰਨ ਜੇ ਜਾਂ ਭਾਰਤ ਦੀ ਸਰਕਾਰ ਮੰਨ ਜੇ, ਦੋਨਾਂ ਚੋਂ ਇੱਕ ਤਾਂ ਮੰਨਣਾ ਹੀ ਪਊਗਾ। ਜੇ ਦੋਨੇ ਨਾ ਮੰਨੇ ਤੇ ਟਰੰਪ ਇਸ ਵਾਰ ਤਾਂ ਵਿੱਚ ਪੈ ਗਏ, ਮੈਨੂੰ ਲੱਗਦਾ ਅਗਲੀ ਵਾਰੀ ਭਾਰਤ ਸਰਕਾਰ ਸ਼ਾਇਦ ਫਿਰ ਟਰੰਪ ਦੀ ਵੀ ਨਾ ਮੰਨੇ। ਸੋ ਇਸ ਕਰਕੇ ਇਹ ਤਾਂ ਹੁਣ ਇੰਤਜ਼ਾਰ ਕਰਨਾ ਪਊਗਾ ਭਵਿੱਖ 'ਚ ਸੰਦੀਪ ਜੀ ਕਿੱਥੇ ਗੱਲ ਖੜਦੀ ਹੈ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਇਹੋ ਆਸ ਉਮੀਦ ਕਰਦੇ ਹਾਂ ਵੀ 18 ਮਈ ਨੂੰ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਉਹ ਸਮਝੌਤਾ ਬਣੇ, ਇੱਕ ਦੂਜੇ ਦੀ ਗੱਲਬਾਤ ਚੰਗੀ ਤਰ੍ਹਾਂ ਸੁਣੀ ਜਾਵੇ ਤਾਂ ਜੋ ਇਸ ਖਿੱਤੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਉਹ ਬਣੀ ਰਹੇ। ਬਹੁਤ ਬਹੁਤ ਧੰਨਵਾਦ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਔਰ ਸਾਡੇ ਜਿਹੜੇ ਸਬਸਕ੍ਰਾਈਬਰ ਸਾਨੂੰ ਕਮੈਂਟ ਕਰਦੇ ਆ, ਅਸੀਂ ਉਹਨਾਂ ਦੇ ਕਮੈਂਟਸ ਜਿਹੜੇ ਆ ਇਸ ਪ੍ਰੋਗਰਾਮ 'ਚ ਸ਼ਾਮਲ ਕਰਦੇ ਆ ਤੇ ਉਹ ਆਪਣੇ ਕਮੈਂਟ ਸਾਨੂੰ ਭੇਜ ਸਕਦੇ ਆ ਤੇ YouTube ਦੇ ਥੱਲੇ ਜਿਹੜਾ ਕਮੈਂਟ ਸੈਕਸ਼ਨ ਹੈ, ਅਸੀਂ ਉਹਨਾਂ ਦੇ ਸਵਾਲ ਵੀ ਇਸ ਪ੍ਰੋਗਰਾਮ 'ਚ ਲਿਆ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।